ਉਹ ਤੇਰੀ ਮਾਂ ਦੇ ਕੰਨ ਮਾਰੇ ਤੇਰੀ ਦੇ ਬੰਦੀ ਰਗੜਤਾ ਤੀ। ਪਹਿਲਾਂ ਤਾਂ ਹੈਗੀਆਂ ਨੇ ਪੰਜ ਕਣਾ, ਲੋਹਾ ਲਿਆਂਦਾ ਮਾੜਾ ਹੁੰਦਾ ਫੇਰ ਤਾਰਾ ਡੁੱਬੂ।
ਉਹ ਤਾਰੇ ਡੁੱਬਣ ਨੂੰ ਮੈਂ ਕੀ ਵਿਆਹ ਕਰਾਉਣਾ, ਲੈ ਕੇ ਤਾਂ ਸਕੂਟਰੀ ਆਉਣੀ ਆ।
ਓਏ ਲੋਹਾ ਵਫਾ ਨਹੀਂ ਕਰਦਾ ਹੁੰਦਾ ਝੁੱਡੂਆ, ਤਾਂ ਕਰੰਟ ਵਾਲੀ ਕਹਿੰਦਾ ਤੀ ਲਿਆਉਣ ਨੂੰ।
ਕਰੰਟ ਵਾਲੀ? ਉਹ ਜਮਾ ਬੰਬ ਬੰਨ ਲਓਗੇ ਮੈਂ ਕਹਿੰਦਾ ਘਰੇ ਯਾਰ।
ਹਾਂ, ਕਿਵੇਂ ਬਈ?
ਉਹਦਾ ਫਟਦੀਆਂ ਬਹੁਤ ਨੇ, ਆਹ ਦੇਖ ਲੈ ਖਬਰ ਆਈ ਪਈ। ਚਾਰਜ ਵਾਲੀ ਸਕੂਟਰੀ ਫਟੀ, ਸਾਰਾ ਘਰ ਉਡਾਤਾ, ਨਾਲੇ ਗਵਾਂਢੀਆਂ ਦਾ ਨੁਕਸਾਨ ਹੋ ਗਿਆ।
ਇਹ ਓਏ ਇਹ ਤਾਂ ਟਾਇਰ ਜੇ ਵੀ ਮੱਚੇ ਪਏ ਨੇ ਹਨਾ। ਓਏ
ਲੈ ਵੀ ਮਿੱਤਰੋ, ਵੀਡੀਓ ਨੂੰ ਅੰਤ ਤੱਕ ਦੇਖਿਓ, ਹਾਸੇ ਨਾਲ ਭਰਪੂਰ ਆ ਵੀਡੀਓ ਪੇਸ਼ਕਸ਼।
ਭਮੱਕੜ ਜਾ ਉੱਠਦਾ ਐ, ਆਥਣੇ ਬਹਿ ਜਾਂਦਾ ਜੜਾਂ 'ਚ, ਤੜਕੇ ਹੀ ਉੱਠ ਖੜਦਾ ਭਮੱਕੜ ਜਾ ਬਈ, ਬੁਰਾ ਲੱਗਦਾ ਆਪਾਂ ਨੂੰ ਤਾਂ। ਸਰਪੇ ਤਾਂ ਜਵਾਕ ਜੇ ਨੇ ਕਰਤੀ ਪਰ ਉਹ ਗੱਲ ਨਹੀਂ ਬਣੀ। ਨਸ਼ਾਰਾ ਹੋਵੇ ਟਾਈਮ ਨਾਲ ਜੀਰੀ ਦਾ, ਇੱਕ ਬੀਜ ਆਏ ਫਰਕ ਨਾਲ ਲਾਤਾ ਮੇਰਾ ਸਾਲਾ। ਆਹ ਦੇਖ ਲੈ, ਨਾਲੇ ਕਾਲੇ ਵਾਲੀ ਜੀਰੀ ਦੇਖ ਲੈ, ਬੱਟ ਨਾਲ ਬੱਟ ਐ, ਕੰਧ ਬਣੀ ਖੜੀ ਆ ਕਾਲੇ ਵਾਲੇ ਤੇਰੇ ਵਾਲੀ ਜੀਰੀ ਤਾਂ।
ਉਹ ਕਿਵੇਂ ਆ ਤਾਏ?
ਓਏ ਤੇਰੇ ਵਾਲੀ ਜੀਰੀ ਤਾਂ ਕੰਧ ਬਣੀ ਖੜੀ ਆ, ਫਸਦੀ ਐ।
ਹੈਂ, ਮਿਹਨਤ ਹੈ,
ਮੈਂ ਕਹਿੰਦਾ ਤੁਰਿਆ ਨਹੀਂ ਆਉਂਦਾ ਹੋਣਾ ਵਿੱਚ ਹਨਾ।
ਕਿੱਥੇ ਤੁਰਿਆ ਜਾਂਦਾ, ਪੈਰ ਵੜਤੇ, ਪਰਸੋਂ ਸਪਰੇਅ ਕਰੀ ਆ ਮੈਂ।
ਹਾਂ ਅੱਛਾ ਜੀ ਭਾਈ, ਬਾਹਲੀ ਤਕੜੀ ਜੀਰੀ ਅੱਜ ਦੇਖ ਲੈ ਜਵਾਕ ਜੇ ਨੇ।
ਹਾਂ
ਮੈਂ ਤਾਂ ਕਿਹਾ ਤੀ ਮਹਾ ਪੀਲੀ ਊਸ਼ਾ ਲਾ ਦੇ ਜਾਂ 44 ਬੀ ਲਾ ਦੇ, ਟਰਾਲੀਆਂ ਭਰ ਭਰ ਨਿਕਲਾਂਗੇ ਵਾਹਣ ਚ।
ਹਾਂ, ਚੱਲ ਵੀ ਤਾਂ ਕੋਈ ਗੱਲ ਨਹੀਂ, ਸਾਂਭ ਸਮਾਈ ਤਾਂ ਕਰੋ ਯਾਰ। ਹੈਂ, ਤਾਂ
ਸਾਂਭ ਸਮਾਈ ਹੁਣ ਸਰਪੇ ਤਾਂ ਪਰਸੋਂ ਕਰਤੀ ਹੁੰਦਾ ਕਾਲਿਆ
ਆ ਬੇ ਦੀ ਬਲਾ ਪਿਆ ਖੜਾ ਇਹਨੂੰ ਤਾਂ ਨਾ ਸਪਰੇਅ ਕਾਹਦੇ ਨਾਲ ਕਰਤੀ?
ਐ। ਹੋਰ ਸਰਪੇ ਆ ਟਰੈਕਟਰ ਵਾਲਾ ਪਾ ਲਿਆ ਤੀ ਜਵਾਕ ਜਾ ਢੋਲਾ ਜਾ
ਨਾ ਜੀ ਨਾ, ਉਹਦੇ ਨਾਲ ਨਹੀਂ ਤਾਇਆ ਗੱਲ ਬਣਦੀ।
ਬਣਦੀ ਨੀ।
ਨਾ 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 ਨਾ, ਹੈਂਡ ਪੰਪ ਹੋਵੇ ਸਪਰੇਅ ਕਰਨ ਨੂੰ ਤਾਂ।
ਕੀ ਗੱਲ ਬਈ,
ਜਿੰਨਾ ਜਿੰਨਾ ਵਾਹਣ ਹੈ, ਮਤਲਬ ਢੋਲੀ ਦੂਜੀ ਵਾਲੀ ਆਪਣੀ ਹੱਥਾਂ ਵਾਲੀ, ਹਾਂ,
ਉਹ ਕਿਵੇਂ ਹੈਂਡ ਕਿਵੇਂ ਹੱਥ ਵਾਲੀ ਢੋਲੀ? ਉਹ ਤਾਂ ਹੁਣ ਜਵਾਕ ਜਾ ਕਿੱਥੋਂ ਕਰੂ, ਤਾਂ ਮੈਂ ਕਰਦਾ ਰਿਹਾ ਉਹਦੇ ਨਾਲ ਤਾਂ।
ਉਹ ਤਾਂ ਫਿਰ ਕਰਾਉਣੀ ਪਊਗੀ। ਮੈਂ 4 ਦਿਨ ਹੋ ਗਏ ਦੇਖ ਲੈ, 4 ਦਿਨਾਂ ਚ ਇਕੱਲੇ ਨੇ ਦੈਂਦ ਨੇ ਕਰਤੀ, ਹੱਥਾਂ ਵਾਲੇ ਪੰਪ ਨਾ ਕਰੀਏ ਭਾਈ।
ਅੱਛਾ ਹੱਥ ਵਾਲੇ ਪੰਪ ਨਾਲ। ਅੱਛਾ ਜੀ, ਦੇਖਿਆ ਤਾਂ ਹੈ ਨਹੀਂ ਕਾਲਿਆ ਤੂੰ।
ਹੁਣ ਤਾਂ ਮੈਂ ਤਾਂ ਤੜਕੀ ਆਉਂਦਾ ਤੀ ਯਾਰ, 4 ਵਜੇ ਆ ਕੇ ਤੇਲੀ ਕਰ ਦਿੰਦਾ ਤੀ, ਆਪੀ ਅਸਰ ਕਰ ਜਾਂਦੀ ਐ।
ਹਾਂ ਤੇਲੀ ਕਰਦਾ ਤੀ।
ਤੈਨੂੰ ਹੋਰ ਦੱਸਦਾ ਹੁਣ, ਐ ਦੇਖ ਲਾ।
ਅੱਛਾ ਜੀ, ਫਿਰ ਮੈਂ ਇੱਕ ਗੱਲ ਹੋਰ ਦੇਖ ਲਈ, ਇਹ ਘਰੇ ਵੀ ਤੇਲੇ ਹਨਾ ਕੰਮ ਕਰਦੀ ਐ।
ਹਾਂ, ਤੇਲੇ ਕਰੀ ਤੇਲੇ ਕਰੇ ਤੇਲੇ ਕੰਮ ਕਰਦੀ ਆ ਇਹ। ਹੁਣ ਤੂੰ ਐ ਹਿਸਾਬ ਲਾ ਲਾ, ਢੋਲੇ 'ਚ 1000 ਲੀਟਰ ਪਾਣੀ ਪੈਂਦਾ, ਨਿਊਜ਼ਲ ਫੜ ਕੇ ਆਏ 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 ਆਏ।
ਸਹੀ ਗੱਲ ਹੈ। ਹਾਂ ਪੈਂਦਾ ਜੀ। ਉਹ ਮੈਂ ਤਾਂ ਉਹਨੂੰ ਕਿਹਾ ਤੀ ਆਹ ਗੱਲ ਤੇਰੇ ਵਾਲੀ ਕਾਲਿਆ, ਮੈਂ ਵੀ ਤਾਂ ਹਵਾ 'ਚ ਹੀ ਉੱਡ ਜੂ ਅੱਧੀ ਤਾਂ।
ਹੈਂ, ਹਾਂ ਹਾਂ, ਉਹੀ ਗੱਲ ਹੋ ਗਈ।
ਉਹੀ ਗੱਲ ਹੋ ਗਈ ਫਿਰ। ਨਾਲੇ ਮਹਿੰਗੇ ਭਾਅ ਦੀ ਸਰਪੇ ਤੀ ਮੇਰੇ ਸਾਲ ਦੀ, ਐਵੇਂ ਕੱਖਰ ਬੱਖਰ ਹੋ ਗਈ, 20-25 ਹਜ਼ਾਰ ਦੀ ਸਰਪੇ ਆ ਗਈ।
ਤੁਸੀਂ ਮੰਨਦੇ ਨਹੀਂ, ਫਿਰ ਤੁਸੀਂ ਕਹਿੰਦੇ ਉੱਥੇ ਤੁਹਾਡੀ ਮੰਡੀ 'ਚ ਵੱਧ ਕਿਵੇਂ ਗਈ?
ਆਹੋ ਬਾਤ ਤਾਂ ਭਈ ਕਾਲਿਆ ਫਿਰ ਸਿਰੇ ਦੀ ਕਹਾਂਗਾ ਕਿ ਕੀ ਕਹਿੰਦੇ ਹੁੰਦੇ ਨੇ, ਆਲੇ ਦਾਲਿਓਂ ਬੱਟਾਂ ਪਈਆਂ ਵੀ ਬਈ ਤੇ ਬਹੁਤ ਵੱਡੀਆਂ ਹੈ।
ਐਂ ਵੱਧਦੀ ਆ ਜੀਰੀ ਤਾਂ। ਹੈਂ, ਮਿਹਨਤ ਆ ਨਾ, ਆਪਾਂ ਤਾਂ ਨਹੀਂ ਵੱਡੀਆਂ ਐਵੇਂ ਆਪੇ ਝੂਠ ਮਾਰੀਏ। ਨਾ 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 ਨਾ, ਉਹ ਗੱਲਾਂ 'ਚ ਨਹੀਂ ਆਪਾਂ, ਤੰਤ ਵਾਲੀਆਂ ਗੱਲਾਂ ਹੈ ਹੀ ਨਹੀਂ ਉਹ। ਤੈਨੂੰ ਮੈਂ ਹੋਰ ਸਮਝਾਉਣਾ।
ਆਹੋ ਤੂੰ ਮੈਨੂੰ ਇੱਕ ਹੋਰ ਹੱਲ ਦੱਸ ਇੱਕ ਗੱਲ ਦਾ।
ਹਾਂ,
ਨਾਲੇ ਤਾਂ 7.5 7 ਕਿਲੋ ਪਾਤੀ ਪ੍ਰਧਾਨ, ਹੋਰ ਇੱਕ ਸਰਪੇ ਹੋ ਗਈ।
ਅੱਛਾ, ਇੰਨੀ ਪਾਤੀ?
ਸਰਪੇ ਨੂੰ ਮੇਰਾ ਸਾਲਾ ਪਦਾਨ ਪਾਈ ਨੂੰ ਹਜੇ 7 ਦਿਨ ਵੀ ਨਹੀਂ ਹੋਏ।
ਤੁਸੀਂ ਤਾਂ ਬਾਈ ਖਰਚੀ ਵਾਲਾ ਕਰਤਾ। ਮੈਂ ਤਾਂ ਪਦਾਨ ਹੀ ਨਹੀਂ ਪਾਈ, ਸਪਰੇਅ ਇੱਕ ਕਰੀ ਐ, ਘੋੜੇ ਵਰਗੀ ਜੀਰੀ ਖੜੀ ਐ ਮੇਰੀ ਤਾਂ।
ਖਰਚਾ ਤਕੜੀ ਆ ਜੀਰੀ ਤਾਂ ਖੈਰ। ਹਾਂ ਹਾਂ,
ਹਾਂ, ਤੈਨੂੰ ਮੈਂ ਗੱਲ ਦੱਸਦਾ, ਉਹਨੂੰ ਐ ਕਹਿ ਸਪਰੇਅ ਮੈਂ ਦਬਾ ਕੇ ਉਹਨਾਂ ਚੀਕੇ ਤੋਂ, ਮੇਰਾ ਮਿੱਤਰ ਆ ਉੱਥੋਂ।
ਠੀਕ ਹੈ ਤੋਰਾ, ਫਿਰ ਸਰਪੇ ਨਹੀਂ ਆਉਂਦੀ ਹੈ।
ਸਪਰੇਅ ਤਾਂ ਤਾਇਆ ਆਉਂਦੀਆਂ ਨੇ ਆਪਾਂ ਨੂੰ, ਅਸਲ ਮੇ ਦੰਦੇ ਨਹੀਂ, ਫਰਮਾਇਸ਼ੀ ਆਉਂਦੀਆਂ ਨੇ ਸਪਰੇਹਾਂ ਤਾਂ ਅੱਜ ਕੱਲ।
ਹਾਂ, ਅੱਛਾ ਜੀ।
ਹਾਂ, ਜਿਹੜੀ ਚੰਗੀ ਸਪਰੇਅ ਆ ਉਹ ਤਾਂ ਫਰਮਾਇਸ਼ ਤੇ ਆਊਗੀ।
ਆਓ ਚੀਕੇ ਤੋਂ।
ਆਓ ਚੀਕੇ ਤੋਂ।
ਅੱਛਾ ਜੀ, ਤੂੰ ਉੱਥੋਂ ਹੀ ਲਿਆਉਣਾ?
ਹਾਂ, ਮੈਂ ਤਾਂ ਉਧਰੋਂ ਹੀ ਲਿਆਉਣਾ, ਰਿਸ਼ਤੇਦਾਰ ਨੇ ਉਧਰ।
ਸਸਤੀ ਮਹਿੰਗੀ ਦਾ ਫਰਕ ਹੋਊ। ਅੱਛਾ,
ਮਹਿੰਗੀ ਤਾਂ ਫਿਰ ਭੈਣ ਮਰਾਵੇ, ਫਸਲ ਵੀ ਦੇਖ ਤੂੰ।
ਇਹ ਵੀ ਗੱਲ ਹੈ ਭਾਈ, ਜੀਰੀ ਤੇਰੀ ਤਕੜੀ ਆ।
ਹੈਂ, ਤੈਨੂੰ ਹੋਰ ਦੱਸਦਾ ਤੈਨੂੰ, ਹੁਣ ਜੇ ਤੁਸੀਂ ਸਪਰੇਅ ਢੋਲੇ ਨਾ ਕਰਦੇ ਹੋ ਵੱਡੇ ਨਾਲ, ਉਹ ਤਾਂ ਸਾਲਾ ਐ ਮਾਰ ਕੇ 3 ਮਿੰਟਾਂ 'ਚ ਬੰਦਾ ਵਿਹਲਾ।
ਹੂੰ ਹੂੰ ਹਵਾ ਜੀ।
ਹਵਾ ਜੀ।
ਹਾਂ,
ਹੈਂਡ ਪੰਪ ਹੋਵੇ, ਉੱਤੇ ਪਵੇ ਪਫਾਰਾ, ਪਫਾਰਾ ਪੌਦੇ ਦੇ ਉੱਤੇ ਪਵੇ, ਜੀਰੀ ਦੀ ਜੜ 'ਚ ਸਪਰੇਅ ਜਾਵੇ, ਫੇਰ ਕੰਮ ਕਰੂਗੀ।
ਹੱਥ ਵਾਲੀ ਢੋਲੀ। ਹਾਂ, ਇਹ ਵੀ ਗੱਲ ਹੈ ਭਾਈ,
ਹਾਂ, ਮੁੰਡੇ ਨੂੰ ਤਾੜ ਮਾੜਾ ਜਾ।
ਸਹੀ ਗੱਲ ਹੈ। ਜਦੋਂ ਮੈਂ ਫਸਲ ਕਰਦਾ ਤੀ, ਮੈਂ ਢੋਲੇ ਨਾਲ ਦੂਜੀ ਨਾਲ ਹੀ ਕਰਦਾ ਤੀ, ਢੋਲੀ ਨਾਲ ਸਮਝ ਲੈ, ਹੱਥ ਵਾਲੀ ਨਾਲ ਸਿਰੇ ਦੀ ਹੁੰਦੀ ਤੀ, ਕੰਧ ਵਰਗੀ ਜੀਰੀ ਕਰਦਾ ਤੀ ਮੈਂ।
ਹਾਂ ਹਾਂ ਹਾਂ, ਓਏ ਅੱਜ ਕੱਲ ਸੋਹਲ ਸੋਹਲ ਹੋ ਗਏ ਵੀ ਕੰਮ ਨਿਮੇੜ ਕੇ ਭੱਜ ਲਈਏ ਘਰਾਂ ਨੂੰ।
ਹਾਂ, ਇਹ ਤਾਂ ਫਿਰ ਭਾਈ ਜੀਰੀ 'ਚ ਤੁਰਨਾ ਪੈਂਦਾ, ਕੁੱਲਿਆਂ ਦਾ ਜ਼ੋਰ ਲਾਉਣਾ ਪੈਂਦਾ।
ਇਹ ਤਾਂ ਸਾਰਾ ਕੁਝ ਹੀ ਕਰਨਾ ਪਊ। ਮੈਂ ਮਾੜੀ ਜੀ ਮੋਟਰ ਬੰਦ ਕਰਦਾ ਦੇਖ ਕੇ।
ਹਾਂ, ਮੈਂ ਫਿਰ ਇੱਥੇ ਬਾਲਟੀਆਂ ਖੜਕਾਉਂਦਾ ਫਿਰਦਾ, ਉਹਨੂੰ ਕਹਾਂ ਨਾ ਕਹਿਣਾ ਵੀ ਭਾਈ।
ਹਾਂ, ਕਹੇ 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 ਭਾਈ, ਉਹ ਦੇਖ ਲੈ ਮੱਟ ਵਰਗੇ ਕਿਵੇਂ ਚੱਲਦੇ ਨੇ, ਪਟੇ ਦੇ ਜੋੜ ਮੰਗੂ।
ਸਹੀ ਗੱਲ ਆ, ਸਹੀ ਗੱਲ ਆ, ਸਹੀ ਗੱਲ ਆ ਭਾਈ, ਇਹਦਾ ਜ਼ੋਰ ਤਾਂ ਲਾਉਣਾ ਪੈਂਦਾ।
ਹੂੰ ਹਾਂ,
ਐ ਨਹੀਂ ਹੈਗਾ ਵੀ ਪਿਚਕਾਰੀਆਂ ਜਿਹੀਆਂ ਮਾਰ ਕੇ ਸਰ ਜੂ ਕਿ ਨਹੀਂ। ਹਾਂ, ਮੈਂ ਕਹਿਣਾ ਮੇਰਾ ਸਾਲਾ ਫਿਰਦਾ ਬਾਲਟੀਆਂ ਜਿਹੀਆਂ ਖੜਕਾਉਂਦਾ ਵੀ ਭਾਈ ਢੋਲੀ ਦੂਜੀ ਪਾ ਹੱਥ ਵਾਲੀ, ਤਾਂ ਲੋਟ ਨਹੀਂ ਆਉਂਦਾ।
ਕਹਿ ਦੇ ਕਹਿ ਦੇ। ਹੁਣ ਬੱਤ ਆਊ ਇਹ ਵੀ, ਇਹਨੇ ਵੀ ਬਾਹਲੀ ਹੱਥ ਚੱਕ ਰੱਖੀ ਆ। ਆਈ ਵਾਰ ਤਾਂ ਵੀਆਂ ਨਾਲ ਲਾ ਕੇ ਨੱਕਦੇ ਨੇ ਇਹ। ਬਥੇਰਾ ਸਮਝਾਇਆ ਉਹ, ਮਹਾ ਸਾਂਝੀ ਬਾਟਾ ਭਾਈ ਨਾਲ ਲਾਓ, ਇਹਨੂੰ ਤਾਂ ਲਾਈ ਲੱਗਾ ਜਿਵੇਂ ਮਰਜ਼ੀ ਮਗਰ ਲਾ ਲਾ। ਇੰਨਾ ਬਹਿਮੀ ਆ ਮਾਂ ਦਾ ਪੁੱਤ, ਇੰਨਾ ਬਹਿਮੀ ਆ, ਘਰ ਦੇ ਬੰਦੇ ਤੇ ਯਕੀਨ ਨਹੀਂ ਕਰਦਾ, ਬਾਹਰਲੇ ਤੇ ਕੜਕਦੇ ਨੇ ਕਰ ਲੂ। ਕਹਿ ਦੇ ਤਾਇਆ, ਕਹਿ ਢੋਲੀ 'ਚ ਪਾ ਭਾਈ ਸਪਰੇ, ਹੱਥਾਂ ਵਾਲੀ ਨਾ ਕਰ। ਹਾਂ, ਇਹਨੂੰ ਕਰਦਿਆਂ ਬੱਤ।
ਇਹ ਸਾਲ ਦੀ ਕਾਲੇ ਵਾਲੀ ਜੀਰੀ ਦੇਖ ਲੈ, ਫਸੀ ਖੜੀ ਐ, ਇਹਦਾ ਬੇਕਾਰ ਹੋ ਗਈ ਜੀਰੀ ਆਪਣੀ ਤਾਂ ਭਾਈ, ਇਹਦਾ ਫੇਲ ਆ ਖੇਤੀ, ਉਹ ਛੱਡਦਾ ਮੈਨੂੰ ਤਾਂ ਲੱਗਦਾ। ਇਹਨੂੰ ਕਹਿੰਦੇ ਆ, ਓ ਬੱਬੂ ਓਏ, ਓ ਬੱਬੂ, ਬਾਲਟੀਆਂ ਕਿਉਂ ਸੁੰਗੀ ਆ ਨਾ? ਇਹਦਾ ਚਾਹੇ ਪੀ ਲੈ ਹੀ ਜੀ ਸਪਰੇ ਆ, ਇਹ ਕਿਹੜਾ ਕੰਮ ਕਰਦੇ ਆ, ਸੁੰਡੀ ਤਾਂ ਮਰਦੀ ਨਹੀਂ ਹੈਗੀ।
ਕੀ ਹੋ ਗਿਆ?
ਹੋਰ ਹੁਣ ਐਡੀ ਐਡੀ ਸੁੰਡੀ ਫਿਰਦੀ ਆ, ਵਿੱਚ ਵੜ ਕੇ ਦੇਖ।
ਕੀ ਹੋ ਗਿਆ? ਹਾਈ ਘੰਟੇ ਦਾ 24 ਨਹੀਂ ਹੋਏ, ਸਪਰੇਅ ਤਾਂ ਇਹ ਕੱਲ ਕਰੀ ਹੈਗੀ, ਖੜਤਾ ਜਾ 2 ਦਿਨ।
2 ਦਿਨਾਂ 'ਚ ਤਾਂ ਜੀਰੀ ਖਤਮ, ਇਹਦਾ ਫੂਸ ਬਣ ਜੂ, ਇਦੋਂ ਬਾਅਦ ਇਹਦੇ ਸੀਂਖ ਲਾ ਦੀ ਮੱਚ ਜੂ, ਇਹ ਸੁੰਡੀ ਖਾ ਜੂ ਸਾਰੀ ਨੂੰ। ਕਾਲਾ ਕਹਿ ਗਿਆ, ਕਹਿੰਦਾ ਬੇਕਾਰ ਹੋ ਗਈ ਇਹ ਤਾਂ।
ਕਾਲਾ ਭੈਣਾ ਯੂਨੀਵਰਸਿਟੀ ਵਾਲਾ ਅਫਸਰਾ ਲੱਗ ਗਿਆ ਕਾਲੇ ਮਗਰ ਤੂੰ। ਕਾਲੇ ਤੋਂ ਆਪਦੇ ਨੜੂਏ ਤਾਂ ਫੜੇ ਨਹੀਂ ਜਾਂਦੇ। ਉਹ ਜੀਰੀ ਦੇਖੀ ਕਾਲੇ ਦੀ ਕਿਵੇਂ ਪਾੜੇ ਪਏ ਪਏ ਨੇ।
ਪਾੜੇ ਕਿੱਥੇ ਨੇ, ਜੀਰੀ ਤਾਂ ਫਸੀ ਖੜੀ ਆ। ਬੱਬੂਆ ਤੂੰ ਹੋਰ ਹੀ ਗੱਲਾਂ ਕਰੀ ਜਾਂਦਾ ਯਾਰ। ਨਾਲੇ ਪਤਾ ਨਹੀਂ ਪਾਈ ਉਹਨੇ ਪਤਾ ਨਹੀਂ ਪਾਈ।
ਓ ਯਾਰ ਲਾਣੇਦਾਰਾ,
ਉਹ ਤਾਂ ਕਹਿੰਦਾ ਤਾਇਆ ਜੀਰੀ ਦੇਖ, ਵਿੱਚ ਤੁਰਿਆ ਨਹੀਂ ਜਾਂਦਾ ਜੀਰੀ ਤੇ।
ਉਹਨੇ ਰੇਹ ਵੀ ਨਹੀਂ ਪਾਇਆ। ਕਾਲਾ ਕਿੱਦੇ ਦੇਖਿਆ ਤੂੰ ਕੰਮ ਕਰਦਾ? ਕਾਲੇ ਮਗਰ ਨਾ ਲੱਗ, ਮੈਨੂੰ 2 ਦਿਨ ਦੇ ਦੇ, ਹਜੇ 24 ਘੰਟੇ ਹੋਏ ਨਹੀਂ ਸਪਰੇਅ ਕਰੀ ਨੂੰ, 2 ਦਿਨਾਂ ਬਾਅਦ ਕੁਛ ਮਰਜ਼ੀ ਕਰਾ ਲਈ।
24 ਘੰਟੇ ਦਾ ਬਾਲਾ ਕੁਛ ਹੋ ਜੂ ਬੱਬੂਆ। ਮੇਰੀ ਗੱਲ ਸੁਣ, ਕਾਲਾ ਮੈਨੂੰ ਕਹਿੰਦਾ ਤਾਂ 2 ਘੰਟੇ ਹੁੰਦੇ ਨੇ ਤਾਇਆ, 2 ਘੰਟਿਆਂ 'ਚ ਕੰਮ ਕਰ ਗਈ ਕਰ ਗਈ, ਨਹੀਂ ਤਾਂ ਜੀਰੀ ਤਬਾਹ ਹੋ ਜਾਂਦੀ ਆ, ਸੁੰਡੀ ਖਾ ਜਾਂਦੀ ਆ ਗੋਬ।
ਅੱਛਾ ਕੋਈ ਗੱਲ ਨਹੀਂ, ਤੂੰ ਮੇਰੀ ਗੱਲ ਤਾਂ ਸੁਣ ਲੈ, ਮੈਨੂੰ 2 ਦਿਨ ਦੇ ਦੇ, 2 ਦਿਨਾਂ ਬਾਅਦ ਮੈਂ ਆਪੀ ਦੁਬਾਰੇ ਕਰ ਦੂੰ ਸਪਰੇਅ।
ਹਾਂ ਉਹ ਦੁਬਾਰੇ ਪੈਸੇ ਲਏਗਾ ਮੜੇ ਮੋਟਿਆਂ ਦੇ, ਮੈਨੂੰ ਐਂ ਦੱਸ 25-30 ਹਜ਼ਾਰ ਦੀ ਸਪਰੇਅ ਪਹਿਲਾਂ ਲੈ, ਮੇਰੇ ਸਾਲ ਦਾ ਕਿੱਥੋਂ ਪੂਰਾ ਪਟੂਗਾ? ਕਰਜ਼ਾਈ ਕਰੀ ਜਾਂਦਾ ਮੈਨੂੰ 7.5 7 ਕਿਲੋ ਪਦਾਨ ਪਾਦੀ ਤੈਂ। ਮੈਂ ਕਿਹਾ ਓਏ ਹੱਥ ਵਾਲੀ ਢੋਲੀ ਨਾ ਕਰ ਲੋ, ਵਧੀਆ ਹੋ ਜੂਗੀ ਸਪਰੇਅ। ਮੇਰੇ ਸਾਲੇ ਜਾ ਕੇ ਇੱਕ ਜਣ ਦਾ ਟਰੈਕਟਰ ਤੇ ਵਜਾ ਕਰੇ, ਉਹ ਪਤਾ ਨਹੀਂ ਕਿੱਥੋਂ ਲਿਆ ਨਸ਼ੇੜੀ, ਮੇਰੇ ਸਾਲੇ ਨੇ ਬੱਟਾਂ ਦੇ ਜਰਦਾ ਹੀ ਜਰਦਾ ਕਰਤਾ, ਸਾਰੇ ਬੁਰਾ ਹਾਲ ਮਾਰ ਕੇ ਬਚਕੇਰੀਏ ਬਾਹਰ ਜਾ ਵੜਦੇ ਤੀ ਕੋਠੇ ਲਵੇ। ਕੰਮ ਕਰਿਆ ਹੋ ਤੁਸੀਂ ਕੋਈ ਉਹ?
ਤੂੰ ਐਂ ਕਰ, ਮੇਰੀ ਗੱਲ ਸੁਣ, ਦੇਖ ਜੀਰੀ ਮੈਂ ਪਗਾਤੀ, ਠੀਕ ਆ?
ਹਾਂ
ਐਦੋਂ ਬਾਅਦ ਤੂੰ ਕਾਲੇ ਨੂੰ ਸਮਾ ਦੇ, ਚਾਹੀਦੀ ਆਪ ਕਰ ਲਾ, ਮੈਂ ਤਾਂ ਮੂਹਰੇ ਕਣਕ ਬੀਜੂੰਗਾ। ਮੇਰੀ ਤਾਂ ਤੂੰ ਗੱਲ ਸੁਣਦਾ ਨਹੀਂ ਹੈਗਾ, ਕਾਲੇ ਦੇ ਲੱਗਿਆ ਨਾ ਮਗਰ, ਘਰ ਦੇ ਬੰਦੇ ਦੀ ਵੀ ਗੱਲ ਸੁਣ ਲਿਆ ਕਰ।
ਕਾਲਾ ਭਾਈ ਬੁੜਿਆਂ ਤੋਂ ਗੁਣ ਲੈ ਗਿਆ, ਕਾਲਾ ਕਿਸਾਨ ਬਣ ਗਿਆ ਚੋਟੀ ਦਾ। ਤੂੰ ਐ ਹਿਸਾਬ ਲਾ ਲੈ ਬੱਬੂਆ, ਲੋਕ ਹਜੇ ਸੋਚਦੇ ਨੇ ਵੀ ਬਾੜੀ ਲਾਉਣੀ ਆ, ਐਡਾ ਐਡਾ ਧਣੀਆਂ ਕਾਲੇ ਨੇ, ਕਾਲੇ ਨੇ ਐਡਾ ਐਡਾ ਧਣੀਆਂ ਕਰ ਲਿਆ।
ਤੂੰ ਐਂ ਕਰ ਫਿਰ, ਮੇਰੀ ਗੱਲ ਸੁਣ ਲੈ, ਆਪਾਂ ਇਕੱਠ ਕਰਦੇ ਆਂ, ਦੇਖ ਪਿੰਡ ਦੇ ਬੰਦੇ ਬੁਲਾ ਕੇ ਲੈ ਕੇ ਆਉਣੇ ਆ, ਇੱਕ ਪਾਸੇ ਆਪਣੀ ਜੀਰੀ ਦਿਖਾ ਦੀ, ਇੱਕ ਪਾਸੇ ਕਾਲੇ ਦੀ ਦਿਖਾ ਦੀ, ਫੇਰ ਪਤਾ ਲੱਗੂ ਤੈਨੂੰ ਕਿਸਾਨੀ ਦਾ।
ਉਹ ਨਹੀਂ, ਕਾਲੇ ਦਾ ਵੀ, ਕਾਲੇ ਦਾ ਜੀਰੀ ਦਾ ਬੀ ਵੀ ਬਹੁਤ ਤਕੜਾ ਭਾਈ।
ਕਾਲਾ ਖੇਤ ਤਾਂ ਆਉਂਦਾ ਨਹੀਂ ਹੈਗਾ ਯਾਰ, ਤੈਨੂੰ ਉਂਗਲਾਂ ਲਾਉਣ ਆ ਜਾਂਦਾ ਉਹ। ਮੇਰੀ ਗੱਲ ਸੁਣ ਲੈ, ਸਪਰੇਅ ਵਾਲੀ ਦਾ ਦੇਖਾਂਗੇ 2 ਦਿਨਾਂ ਨੂੰ ਗੱਲ, ਤੇ ਮੈਂ ਜਾ ਕੇ ਘਰੇ ਨਹਾ ਕੇ, ਠੀਕ ਆ, ਘਰੇ ਆ ਜਾ ਹਿੰਮਤ ਨਾਲ।
ਹਾਂ ਹਾਂ
10,000 ਰੁਪਏ ਨੂੰ ਪਾਇਆ ਪਿਆ, ਸਕੂਟਰੀ ਲਿਆਉਣੀ ਆ ਹੱਕ ਕੇ।
10,000 ਕਿਹੜੇ ਵੇਲੇ ਪਾਇਆ?
ਪਾਤਾ ਸੀ,
ਸਕੂਟਰੀ ਹਜੇ ਨਹੀਂ ਲਿਆਉਣੀ ਹੈਗੀ, ਮੇਰੀ ਗੱਲ ਸੁਣ ਲੈ ਹਜੇ, ਹਟ ਜਾ ਮੈਨੂੰ ਦੇਖਣ ਦੇ ਤੇਰੀ।
ਲੈ ਕੱਢ ਲਈ ਪੱਤਰੀ।
ਪਹਿਲਾਂ ਤਾਂ ਹੈਗੀਆਂ ਨੇ ਪੰਜ ਕਣਾ, ਲੋਹਾ ਲਿਆਂਦਾ ਮਾੜਾ ਹੁੰਦਾ ਫੇਰ ਤਾਰਾ ਡੁੱਬੂ।
ਉਹ ਤਾਰੇ ਡੁੱਬਣ ਨੂੰ ਮੈਂ ਕੀ ਵਿਆਹ ਕਰਾਉਣਾ, ਲੈ ਕੇ ਤਾਂ ਸਕੂਟਰੀ ਆਉਣੀ ਆ।
ਓਏ ਲੋਹਾ ਵਫਾ ਨਹੀਂ ਕਰਦਾ ਹੁੰਦਾ ਝੁੱਡੂਆ, ਹਜੇ ਕੁਛ ਨਹੀਂ ਲਿਆਉਣਾ, ਹਜੇ ਰਾਏ ਲਵਾਂਗੇ ਇੱਕ ਦੋ ਬੰਦਿਆਂ ਦੀ। ਮੈਂ ਜਾਨਾ ਸੱਥ 'ਚ ਬਹਿਣਾਗਾ, ਦੇਖਦਾ ਉੱਥੇ ਕਿਵੇਂ ਬੰਦੇ ਕਹਿੰਦੇ ਨੇ, ਆਪਾਂ ਉਵੇਂ ਕਰਾਂਗੇ।
ਤੂੰ ਰਾਇ ਲੈ ਕੇ, ਮੇਰੀ ਗੱਲ ਸੁਣ ਲੈ, ਤੈਂ ਰਾਇ ਲੈ ਕੇ ਆਉਣੀ ਆ, ਲੈ ਆਈ, ਮੈਂ ਤਾਂ ਸਕੂਟਰੀ ਲਿਆਉਣਾ ਹੱਕ ਕੇ।
ਓਏ ਹਜੇ ਕਾਹਨੂੰ ਲਿਆਉਣਾ ਸਕੂਟਰਾ ਤੂੰ? ਮੇਰੇ ਸਾਲ ਦੀ ਲਾ ਦੀ ਨਹੀਂ ਹੱਥ 'ਚ ਹੈਗੀ ਓਏ। ਲਿਆਉਣ ਲੂਣ ਤਾਂ ਮੈਂ ਕਾਹਨੂੰ ਦਿੰਨਾ ਇਹਨੂੰ ਹਜੇ। ਆ ਚੱਕੀ ਫਿਰਦਾ ਹੁੱਜ, 50-60 ਹਜ਼ਾਰ ਰੁਪਿਆ ਲਵਾ ਦੂ ਮੇਰਾ।
ਪਰਲਾ ਨੱਕਾ ਦੇਖ ਆਈ ਓਏ।
ਦੇਖਿਆ ਉਹ ਨੱਕੇ ਦੇ ਵਿੱਚ ਹੀ ਬਹਿ ਜੂ। ਮਿੰਨੀ ਭਲਾ ਲਾਂਗੀ ਤੀ ਅੱਜ, ਲਾਂਗੀ ਤੀ, ਫਿਰ ਮੈਂ ਲੇਟ ਹੋ ਗਿਆ ਹਨਾ।
ਲੰਘੀ ਹੋਰ ਲੇਟ ਹੋ ਗਿਆ।
ਮੈਂ ਜਾ ਕੇ ਆਉਣਾ ਤੀ ਸ਼ਹਿਰ ਯਾਰ, ਥੋੜਾ ਜਿਹਾ ਕੰਮ ਤੀ ਮੈਨੂੰ।
ਤਾਂ ਤੜਕੇ ਸੁਣਿਆ ਬਾਈ ਜੀ, ਤੜਕੇ ਸੁਣਿਆ ਬਾਈ।
ਹੈ ਤੜਕੀ ਜਾਣਾ ਬੂ ਫੇਰ ਤਾਂ। ਸਰਪੇ ਸਰਪੂ ਕਰਤੀ ਦੀਦੀ ਹੈ ਸਮੇਟਤਾ ਕੰਮ, ਪਤਾਨ ਪਾਈ ਤੀ ਪਹਿਲਾਂ,
ਹੋਰ ਹੋਰ ਬਾਈ ਜੀ ਪਹਿਲਾਂ
ਸਪਰੇ ਵੀ ਹੋ ਗਈ ਹੈ। ਫਿਰ ਤਾਂ ਇੱਕੋ ਹੀ ਕਰੇਗਾ ਕਿ ਗਾਂ ਵੀ ਹੋਰ ਵੀ ਕਰੇਗਾ?
ਇੱਕ ਅੱਧੀ ਸਪਰੇ ਹੋਰ ਹੋਊ।
ਹੋਰ ਹੋ ਜੂ ਹਨਾ ਇੱਕ ਤਾਂ।
ਤਾਂ ਮਿੰਟ 5 ਹੀ ਹੋਏ ਕਿਹੜਾ ਗੱਲ ਕਰ ਲੈ ਮਾਂ ਦਾ ਪੁੱਤ ਬਾਹਲਾ ਵਜਨੀ।
ਹੁਣ ਤਾਂ ਫਿਰ ਦਰਸਣਾ ਇੱਕੇ ਲਖਤ ਬਦਲਦਾ ਮੌਸਮ, ਜਾਂ ਟੀਕਾ ਟੱਲਾ ਲਵਾਉਂਦਾ ਰਹੇ ਬੰਦਾ ਕਿ ਨਹੀਂ, ਤੰਦਰੁਸਤ ਰਹਿੰਦਾ।
ਹੋਰ ਹੁਣ ਹੋਰ।
ਆ ਗਿਆ ਫਿਰ ਤਾਂ ਇਹ ਖੇਤੋਂ ਹੈ।
ਖੇਤੋਂ ਆ ਗਿਆ ਤੀ ਕਾਲਿਆ ਮੈਂ ਤਾਂ ਫਿਰ।
ਹਾਂ ਵਧੀਆ ਰਿਹਾ, ਚੱਲ ਜੀ ਲੱਗਿਆ ਰਹਿੰਦਾ ਇੱਥੇ ਬੰਦਿਆਂ 'ਚ।
ਹਾਂ ਹੋਰ ਚੱਲ ਬੈਠਣੀ ਉੱਠਣੀ ਹੁੰਦੀ ਆ ਆਪਣੀ ਵਧੀਆ।
ਸਿਆਣਾ ਬੰਦਾ ਜੈਲਾ ਫਿਰ ਕੱਲਾ ਉਹ ਸੁਨਸਾਨ ਜਾਂ ਔਖਾ ਹੋ ਜਾਂਦਾ।
ਨਾ ਜੀ, ਟੀਕੇ ਤਾਂ ਰੋਜ਼ ਲਵਾਵੇ ਇੱਕ ਦੋ ਬੁੜਾ
ਹਾਂ
ਇਹ ਵੀ ਗੱਲ।
ਬੜੀ ਗੱਲ ਕਰਨੀ ਹੈ ਤੇਰੇ ਨਾਲ।
ਹਾਂ, ਕੀ ਕਹਿਣਾ ਕਾਲੇ?
ਆ ਜਾ ਮਾੜਾ ਜਿਹਾ ਇੱਧਰ। ਇਹਦਾ ਫਿਰ ਇੱਥੇ ਖੌਰੂ ਪਾਉਣਗੇ, ਗੱਲ ਇਹਨਾਂ ਨੇ ਕਰਨੀ ਜ਼ਰੂਰੀ ਹੈ।
ਜ਼ਰੂਰੀ ਗੱਲ ਤੀ ਕੋਈ? ਚੱਲ
ਆ ਜਾ, ਮਹਾ ਗੱਲ ਕਰ ਲਈਏ। ਓਏ ਬੈਠ, ਆ ਜਾ, ਆ ਜਾ, ਉਰੇ ਆ।
ਹੂੰ
ਉਰੇ ਆ, ਇਹਨਾਂ ਨੇ ਤਾਂ ਕੋਈ ਗੱਲ ਕਰ ਸਲਾਹ ਤਾਂ ਐ ਆ।
ਸਲਾਹ ਲੈਣੀ ਹੋ ਕੋਈ ਹਨਾ ਓਏ? ਹਾਂ,
ਤਾਂ ਯਾਰ ਤੁਸੀਂ ਬੂਰੀ ਮੈਸ ਨਹੀਂ ਦੇਖਦੇ ਫਿਰਦੇ ਜੱਗੇ ਕੇ ਵਾਲੀ? ਕਹਿੰਦਾ ਬੂਰੀ ਲੈਣੀ ਆ, ਤੂੰ ਕਰਦਾ ਸੀ ਉਹਦੇ।
ਉਹ ਲੈਣੀ ਤਾਂ ਹੈਗੀ ਤੀ, ਉਹ ਤੇ ਬੰਦੀ ਵਾਲੇ ਫਿਰਦੇ ਨੇ। ਤੂੰ ਐਂ ਕਰ, ਸੌਦਾ ਕਰਾ ਕੇ ਕਹਾ ਕੇ। ਇੱਕੋ ਤਾਂ ਉੱਤੀ ਵਾਲੇ ਖੜੇ ਨੇ, 65,000 ਰੁਪਿਆ ਤਾਂ ਮੈਂ ਕਹਿਤਾ ਤੀ ਉਹਨਾਂ ਨੂੰ।
ਸੌਦਾ ਕਿੱਥੋਂ ਕਰਾਦਾ, ਤੈਨੂੰ ਤਾਂ ਗੱਲ ਦੀ ਨਹੀਂ ਪਤਾ।
ਹਾਂ, ਕੀ ਗੱਲ ਹੋ ਗਈ?
ਹੁਣ ਤਾਂ ਭਾਰ ਪੈਂਦਾ ਮੈਸ ਦੇ।
ਭਾਰ ਪੈਂਦਾ
ਹੋਰ ਉਹ ਤਾਂ ਬੰਨੀ ਤੇ ਮਰ ਜਾਓਗੇ, ਰਾਖੀਆਂ ਰੱਖੀ ਜਾਓਗੇ, ਹਜੇ ਮਹੀਨਾ ਸੂਣ ਚ ਪਿਆ ਉਹਦੇ।
ਦੀ ਭੈਣ ਦੇ ਦਾ ਪਿੰਡ 'ਚ ਹੀ ਠੱਗੇ ਗਏ ਤੇ ਫਿਰ ਤਾਂ ਓਏ।
ਲੈ ਤੂੰ ਕਿਰਾਏ ਤਾਂ ਲੈ ਲਿਆ ਕਰ।
ਹੈਂ ਯਾਰ, ਮੈਂ ਇੱਕ ਗੱਲੋਂ ਹੈਰਾਨ ਆ, ਲੋਕ ਦੱਸਦੇ ਕਿਉਂ ਨਹੀਂ ਜਦੋਂ ਅਗਲੇ ਨੇ ਪੈਸੇ ਦੇਣੇ ਨੇ ਯਾਰ, ਇੰਨੇ ਪੈਸੇ ਲਾਉਣੇ ਨੇ।
ਅਗਲਾ ਕਿਉਂ ਦੱਸੂ?
ਹੈਂ, ਇੰਨਾ ਉਹ ਫੇਰ ਵੀ ਇੰਨਾ ਓਲਾ ਨਹੀਂ ਚਾਹੀਦਾ।
ਅਗਲੇ ਤਾਂ ਯਾਰ ਕੱਢਣੀ ਐ, ਤੂੰ ਰਾਏ ਨਹੀਂ ਲੈਂਦਾ ਕਿਸੇ ਦੀ। ਉਹ ਇੱਕ ਗੱਲ ਮੈਂ ਦੇਖ ਲਈ,
ਲੈਂਦਾ ਅਗਲਾ ਸੁੱਖ ਨੂੰ ਆ ਭਾਈ, ਦੁੱਧ ਹੋ ਜੂ ਘਰੇ। ਆਲੂ ਨੁਕਸਾਨ ਹੋ ਗਿਆ ਮੇਰਾ ਸਾਲਾ, ਕਿੱਥੋਂ ਭਰੂ ਅਗਲਾ?
ਨੁਕਸਾਨ ਤਾਂ ਐ, ਫਿਰ ਰਾਖੀ ਵੀ ਬਾਹਲੇ ਟਾਈਮ ਦੀ ਐ।
ਔਰ ਹੁਣ ਹਾਂ,
ਹੈਂ ਕੱਲ ਨੂੰ ਮੈਂ ਇਸ ਨੂੰ ਕੋਈ 19 21 ਹੋ ਗਈ। ਕਿੰਨੇ ਮੰਗਦੇ ਨੇ?
ਉਹ ਤਾਂ 75 ਮੰਗੀ ਜਾਂਦੇ ਨੇ, ਮੈਂ 65 ਲਾਤਾ ਤੀ।
ਫੇਰ ਨਹੀਂ ਭਾਈ ਉਹਦਾ ਫਾਇਦਾ ਹੀ ਨਹੀਂ। ਮੈਂ ਤਾਂ ਕਹਿੰਦਾ 75 ਚਾਹੇ ਯਾਰ ਪੈਸੇ ਤਾਂ ਕਿੰਨੀ ਹੋਏ, ਜਦੋਂ ਡੰਗਰੀ ਨਹੀਂ ਚੱਜਦਾ, ਰੁਪਈਏ ਦੇ ਕੇ ਕੀ ਕਰੇਗਾ?
ਹੋਰ ਫਰਕ ਹੀ ਬਹੁਤ ਹੈ। ਹਾਂ, ਇਹ ਵੀ ਗੱਲ ਠੀਕ ਆ ਤੇਰੀ।
ਜੇ 60 ਚ ਵੀ ਮੰਨ ਗਏ ਕੱਲ ਨੂੰ ਕੋਈ ਨੁਕਸ।
ਹੋਰ ਨਹੀਂ ਖੜੀ ਕੋਈ?
ਹੋਰ ਤਾਂ ਹੈਗੀਆਂ, ਮੇਰੇ ਨਾਨਕੀ ਖੜੀ ਐ ਗਰਮੇਲ ਕੋਲੇ, ਤੀਜੇ ਸੂਏ ਆ ਮੈਂ ਇਸ ਪੂਰੀ ਚੋਟੀ ਦੀ ਨੀਲੀ ਰਾਵੀ ਦੀ।
ਹਾਂ, ਅੱਛਾ, ਹਾਂ, ਤਿੱਲੜ ਤੁੱਲੜ ਨਾ ਹੋਵੇ।
ਨਾ ਲੱਖ ਤੋਂ ਉੱਤੇ ਬਣੂ ਫਿਰ ਦੇਖ ਲੈ।
ਲੱਖ ਤੋਂ ਉੱਤੇ ਪੈਸੇ ਬਾਲੇ।
ਹਾਂ, ਲੱਖ ਤੋਂ ਉੱਤੇ ਉਹਦਾ ਫਿਰ ਭਾਈ
ਮੈਂ ਤਾਂ 60 65 ਦਾ ਹੱਦ ਲਾਇਆ ਹੋਇਆ।
ਜਿਹੇ ਜਿਹਾ ਮਾਲ ਹੋਏ ਜਾ ਮੁੱਲ।
ਚੱਲ ਫਿਰ ਗਾਹਾਂ ਦੇਖ ਲਾਂਗੇ, ਹਜੇ ਤਾਂ ਗਾਈ ਸਾਰੀ ਜਾਂਦੀ ਆ ਡੰਗਾ।
ਹੈਂ ਹਾਂ,
ਮੋਟਰ ਬੰਦ ਕਰਾਇਆ ਤੀ?
ਮੋਟਰ ਬੰਦ ਕਰਿਆ ਮੋਟਰ।
ਤੇਰੇ ਵਾਲੀ ਜੀਰੀ 'ਚ ਤਾਂ ਲੋੜ ਵੀ ਨਹੀਂ ਵਾਲੇ ਪਾਣੀ ਦੀ। ਮੈਂ ਦੇਖ
ਮਹਾ ਐਵੇਂ ਹੁਣ ਸਪਰੇਅ ਸਪਰੂ ਕਰੀ ਆ, ਚੱਲ ਬੱਤਕ ਦਾ ਖੜਾ ਦਈਏ।
ਉਹ ਕਾਲੇ ਜੀਰੀ ਤੇਰੀ ਬਹੁਤ ਤਕੜੀ ਆ ਭਾਈ।
ਜੀਰੀ ਤਾਂ ਫਿਰ ਤਾਇਆ ਕਰਨ ਦੀ ਆ ਨਾ, ਮੱਥਾ ਮਾਰਦੇ ਆ। ਜੀਰੀ ਤਾਂ ਬਾੜੀ ਦੇਖੀ ਆ ਤਾਂ ਆਪਣੀ?
ਬਾੜੀ ਵੀ ਦੇਖ ਲਈ ਮੈਂ, ਧਨੀਆ ਕਰੀ ਖੜਾ ਤੂੰ।
ਹਾਂ, ਧਨੀਆ ਹੋ ਗਿਆ, ਮੂਲੀਆਂ ਵੀ ਨਿਕਲ ਆਈਆਂ।
ਹਾਂ, ਉਹ ਤਾਂ ਹੋਰ ਆ ਓਏ।
ਹਾਂ,
ਉਹ ਬੱਬੂ ਕਹਿੰਦਾ ਸਕੂਟਰੀ ਲੈਣੀ ਆ ਆਪਾਂ, ਮੈਂ ਆਖਿਆ ਤੀ ਮਾਂ ਖੜ ਜਾ ਹਜੇ,
ਉਹ ਸਕੂਟਰੀ ਤੋਂ ਕੀ ਕਰਾਉਂਗੇ ਖਰਚੇ ਦੇ ਘਰ ਤੋਂ?
ਖਰਚਾ ਜ਼ਿਆਦੇ ਹੈ,
ਹੋਰ ਹੁਣ ਲੌਂਗਾ ਲੈ ਕੇ 500 ਨਾਲ ਮੁੜਿਆ ਕਰੂ ਉਹ ਆਪਣੋ।
ਇੰਨਾ ਖਰਚਾ
ਹੋਰ ਉਹਦਾ ਤੇਲ ਦਾ ਢੋਲ ਨਾਲ ਰੱਖਣਾ ਪਊ ਸੋਨੂੰ ਭਾਈ।
ਫੇਰ ਤਾਂ ਬੱਸ ਤੇ ਜਾਣ ਦੀ ਫਾਇਦਾ ਮੈਂ ਹੈ।
ਹੋਰ ਹੁਣ ਕੋਈ ਫਾਇਦਾ ਨਹੀਂ ਸਕੂਟਰੀ ਸਕਾਟਰੀ ਲਿਆਉਣ ਦਾ, ਤੇਲ ਬਾਹਲਾ ਪੀਂਦੀਆਂ ਨੇ।
ਅੱਛਾ ਜੀ, ਉਹ ਤਾਂ ਹੋਰ ਤੀ, ਉਹਦਾ ਕਰੰਟ ਵਾਲੀ ਕਹਿੰਦਾ ਤੀ ਲਿਆਉਣ ਨੂੰ।
ਹਾਂ, ਕਰੰਟ ਵਾਲੀ ਉਹ ਜਮਾ ਬੰਬ ਬੰਨ ਲਓਗੇ ਮੈਂ ਕਹਿੰਦਾ ਘਰੇ ਯਾਰ ਤੁਸੀਂ।
ਹਾਂ, ਕਿਵੇਂ ਬਈ?
ਉਹਦਾ ਫਟਦੀਆਂ ਬਹੁਤ ਨੇ, ਆਹ ਦੇਖ ਲੈ ਖਬਰ ਆਈ ਪਈ, ਚਾਰਜ ਵਾਲੀ ਸਕੂਟਰੀ ਫਟੀ, ਸਾਰਾ ਘਰ ਉਡਾਤਾ, ਨਾਲੇ ਗਵਾਂਢੀਆਂ ਦਾ ਨੁਕਸਾਨ ਹੋ ਗਿਆ।
ਇਹ ਓਏ ਇਹ ਤਾਂ ਟਾਇਰ ਜੇ ਵੀ ਮੱਚੇ ਪਏ ਨੇ ਹਨਾ ਓਏ।
ਚਾਰ ਦੋ ਮੱਚ ਗਈਆਂ, ਚਾਰ ਟਾਇਰ ਹੁੰਦੇ ਨੇ, ਚਾਰਾਂ ਨੂੰ ਅੱਗ ਲੱਗੀ ਪਈ ਆ ਦੇਖ।
ਚਾਰ ਟਾਇਰ ਸਕੂਟਰੀ ਦੇ ਕਿਹੜੇ ਹਿਸਾਬ ਨਾਲ?
ਉਹ ਦੋ ਸਕੂਟਰੀਆਂ ਮੱਚੀਆਂ ਨੇ ਇਕੱਠੀਆਂ, ਲਾਈਟਾਂ ਤੇ ਖੜੀਆਂ ਦੀ ਕਹਿੰਦੇ ਬਰੋਬਰ ਲਾਈਆਂ।
ਅੱਛਾ, ਦੋ ਮੱਚ ਗਈਆਂ, ਬੰਦਾ ਬਚ ਗਿਆ।
ਬੰਦਾ ਤਾਂ ਹੁਣ ਪੜਾਕਾ ਹੀ ਪਊ, ਬੰਦਾ ਕਿੱਥੋਂ ਉੱਥੇ ਹੋਊ ਜਦੋਂ ਅੱਗ ਲੱਗ ਗਈ।
ਤੁਹਾਡੀ ਭੈਣ ਦੀ, ਫੇਰ ਤਾਂ ਮੈਂ ਜਮੀ ਨਹੀਂ ਲਿਆਉਣ ਦਿੰਦਾ ਉਹਨੂੰ ਇਹ।
ਹਾਂ, ਉਹ ਤਾਂ ਨਿਰਾ ਨੁਕਸਾਨ ਦਾ ਘਰ ਹੀ ਐ।
ਹੈ ਤੂੰ ਐ ਦੇਖ ਲੈ ਤੂੰ ਹੁਣ ਲਾਈਟ ਵਾਲੀ ਚੀਜ਼ ਆ, ਹੱਥ ਪਾਉਨੇ ਆਂਗੇ।
ਫੇਰ ਤਾਂ ਇਹ ਬਰੂਦ ਰੱਖਣਾ ਘਰੇ। ਸਹੀ ਗੱਲ ਹੈ,
ਲਾਈਟ ਵਾਲੀ ਚੀਜ਼ ਤੇ ਸਾਲੀ ਦੇ ਪਿੱਠ ਥੱਲੇ ਬੈਟਰੀ ਹੁੰਦੀ ਆ, ਫਟ ਗਈ ਮਾਂ ਦਾ ਪੁੱਤਾ, ਚਲਾ ਚਲਾ ਮਾਰੂ ਉਹ ਤਾਂ ਉਹਦਾ ਖੱਖੜੀਆਂ ਕਰੇਲੇ ਕਰ ਦੂ ਬੰਦੇ ਦੀਆਂ।
ਸਹੀ ਗੱਲ ਹੈ। ਜਿਵੇਂ ਮੇਰੇ ਵਰਗਾ ਜ਼ਿਆਦੇ ਵਜਨ ਵਾਲਾ ਬੈਠੂ ਉੱਤੇ ਹਨਾ।
ਲੈ ਤੂੰ ਤਾਂ ਅੱਜ ਨਾ ਬਾਈ ਜੇ ਉਹ ਤੇ ਤੂੰ ਨਾ ਫਾਨਾ ਲੈ ਲਈ ਤੇ ਤਾਂ ਉੱਠਿਆ ਵੀ ਨਹੀਂ ਜਾਣਾ।
ਸਹੀ।
ਕੁਛ ਤਾਂ ਅੱਗ ਅੱਗ ਹੀ ਪੈਂਦੀ ਆ।
ਮੈਂ ਤਾਂ ਉਹਨੂੰ ਕਿਹਾ ਤੀ ਮੇਰੇ ਸਾਲ ਨੂੰ ਵੀ ਲੇਡੀ ਸਾਈਕਲ ਲੈ ਲੈ ਵਧੀਆ, ਨਾਲ ਤਾਂ ਲੱਤਾਂ ਤੰਦਰੁਸਤ ਰਹਿਣਗੀਆਂ। ਹਾਂ, ਨਾਲੇ ਮੈਂ ਚਲਾਈ ਜਾਊਂ।
ਸਾਡੇ ਕੋਲੇ ਦੋ ਸਾਈਕਲ ਨੇ, ਇੱਕ ਦੋ ਸਾਈਕਲ ਨੇ ਸਾਡੇ ਕੋਲ, ਇੱਕ ਬਕਿਆਊ ਆ, ਜੇ ਲੈਣਾ ਹੋਇਆ ਦੱਸ ਦੀ, ਮੈਂ ਕਹਿ ਦੂੰ ਮੇਰੇ ਪਾਪੇ ਨੂੰ।
ਅੱਛਾ, ਤੁਹਾਡੇ ਕੋਲੇ ਦੋ ਤੀਗੇ?
ਹਾਂ ਦੋ ਨੇ, ਇੱਕ ਬਕਿਆਊ ਕਰਤਾ।
ਪੁਰਾਣਾ ਜਾਂ ਕਿ ਨਵਾਂ?
ਨਾ ਨਵਾਂ ਨਵਾਂ ਬਕਿਆਊ ਆ, ਉਹ ਪੁਰਾਣਾ ਦਾ ਫਿਰ ਦੇ ਦਾਂਗੇ, ਕੋਈ ਨਾ ਦੇਖ ਕੇ ਲਾ ਦਾਂਗੇ।
ਚੱਲ ਮੈਂ ਪੁੱਛ ਲੂੰ ਬੱਬੂ ਨੂੰ, ਪੁੱਛੂ ਫਿਰ ਮੈਂ। ਕਿੰਨੇ ਕੁ ਦਾ ਦਿਓਗੇ?
ਆ ਨਵਾਂ ਤਾਂ ਆਉਂਦਾ 4000 ਦਾ, ਤੁਸੀਂ ਚੱਲ 500 ਘੱਟ ਦੇ ਦਿਓ।
ਅੱਛਾ, ਆਹੋ, ਫੇਰ ਤਾਂ ਮੈਂ ਬੱਬੂ ਨੂੰ ਹੁਣੀ ਕਹਾਂ ਕਿਤੇ ਲਿਆਵੇ ਹਨਾ।
ਹਾਂ ਆ ਦਿਨ ਦੁਨ ਜਾ ਦੇਖ ਲੈਣਾ, ਤੂੰ ਦਿਨ ਵੀ ਦੇਖ ਕੇ ਦੱਸ ਉਹਨੂੰ।
ਓਏ ਦਿਨ ਤਾਂ ਮੈਨੂੰ ਕਿਹਾ ਤੀ ਸੱਚ ਓਏ, ਮੇਰੇ ਯਾਦ ਨਹੀਂ ਰਹੀ ਗੱਲ ਤੈਨੂੰ ਦੱਸਣੀ।
ਹਾਂ
ਮਹਾ ਪੰਜ ਕਣਾ ਚੱਲਦਿਆਂ ਨੇ, ਲੋਹਾ ਦਾ ਉਹੀ ਮਾੜਾ ਅੱਜ ਕੱਲ ਤਾਂ ਲਿਆਂਦਾ ਘਰੇ।
ਹਾਂ ਫੇਰ ਕੀ ਕਹਿੰਦਾ?
ਫੇਰ ਕੀ ਕਹਿਣਾ, ਉਹਦਾ ਹਿੰਡੋ ਨਹੀਂ ਭੰਮਦਾ।
ਪੰਜ ਕਣਾ ਚ ਟਰਾਲੀ ਲਿਆਂਦੀ ਤੀ ਚੈਲਾ ਨੇ, ਮੁੱਦੀ ਵੱਜ ਗਈ ਬਈ।
ਅੱਛਾ ਬਈ ਬਾਜਦਾ ਸੰਦ, ਮੈਨੂੰ ਪਤਾ ਹੈ, ਮੈਨੂੰ ਪਤਾ।
ਹਾਂ ਜਦੋਂ ਦਿਨ ਹੀ ਨਹੀਂ ਦੇਖ ਕੇ ਲਿਆਂਦਾ।
ਮੈਂ ਤਾਂ ਇਹ ਗੱਲਾਂ ਪਰਤਾਈਆਂ ਹੋਈਆਂ ਨੇ।
ਹਾਂ ਕਾਰ ਨੂੰ ਹਲ ਲਿਆਂਦੇ ਤੀਗੇ ਤਾਂ ਭਾਈ ਸਾਰੇ ਫਾਲੇ ਟੁੱਟ ਗਏ ਭਾਵੇਂ ਯਾਰ, ਫਸ ਗਏ ਉਹ ਚ।
ਹਾਂ, ਅੱਛਾ ਜੀ, ਤਾਂ ਮਾੜਾ, ਫਿਰ ਤਾਂ ਮੈਂ ਹੁਣੀ ਜਾਣਾ ਬੱਬੂ ਕੋਲੇ।
ਹਾਂ ਸੰਦ ਲਿਆਉਣਾ ਯਾਰ, ਕੋਈ ਦਿਨ ਤਾਂ ਦੇਖ ਤੂੰ, ਆਪਾਂ ਸੰਦ ਨੂੰ ਰੋਕ ਕੇ ਨਹੀਂ ਲਿਆਓ, ਜੀ ਛੱਡ ਕੇ ਲਿਆ, ਆਪਾਂ ਨੂੰ ਕੀ ਚੱਕਰ ਆ?
ਨਹੀਂ ਆਪਾਂ ਤਾਂ ਕਿਹਾ ਤੀ ਉਹਨੂੰ, ਮੰਨਿਆ ਨਹੀਂ ਨਾ ਹੈਗਾ। ਚੱਲ ਮੈਂ ਕਹਿਣਾ ਉਹਨੂੰ ਜਾ ਕੇ।
ਕੋਈ ਮੁੰਡਾ ਤਰਾੜੀ ਹਲ ਬਹੁਤਾ ਮੰਨਦਾ ਨਹੀਂ ਬੱਬੂ, ਦੇਖ ਲੈ ਕਹਿਣੇ ਚ ਨਹੀਂ ਤਾਇਆ,
ਮੰਨਦਾ ਨਹੀਂ, ਉਹੀ ਗੱਲ ਆ, ਪਹਿਲਾਂ ਜੀਰੀ ਖਰਾਬ ਕਰ ਲਈ ਤੇਰੇ ਕਹਿਣ ਵਾਂਗੂ। ਹੈਂ, ਕਹਿਣੇ 'ਚ ਯਾਰ ਫਿਰ ਹੁਣ ਲਾ ਦੇ ਸੀ ਬੇਸੀ ਹੁੰਦੀ ਅੱਜ ਕੱਲ ਦੀ ਤਾਂ।
ਕਹਿਣੇ ਚ ਨਹੀਂ ਯਾਰ ਤੇਰੇ ਨਾ। ਡੰਡਾ ਖਿੱਚ ਯਾਰ, ਡੰਡਾ ਖਿੱਚ।
ਹੂੰ, ਡੰਡਾ ਖਿੱਚਾਂ ਡੰਡਾ ਵਾ ਬਰਾਬਰ ਦਾ ਯਾਰ, ਖਿੱਚਦੇ ਸੋਹਣੇ ਨਹੀਂ ਲੱਗਦੇ ਕਿ ਨਹੀਂ?
ਹਾਂ ਚੱਲ ਭਾਈ ਕਹਿ ਕਹਿ ਹੋਰ
ਚੱਲ ਮੈਂ ਹੁਣੇ ਹੀ ਕਹਿਣਾ ਜਾ ਕੇ। ਹੈਂ, ਆਹੋ, ਚੰਗਾ ਸਾਈਕਲ ਜਾ ਰੱਖੀ ਫਿਰ।
ਕੋਈ ਨਾ, ਸਾਈਕਲ ਦਾ ਨਿਗਾਹ ਚ ਹੀ ਆ, ਘਰੇ ਖੜਾ ਲੈ।
ਉਹ ਤੇਰੀ ਮਾਂ ਦੇ ਕੰਨ ਮਾਰੇ ਤੇਰੀ ਦੇ, ਬੰਦੀ ਰਗੜਤਾ ਤੀ।
ਵਧਾਈਆਂ ਤਾਇਆ, ਸਕੂਟਰੀ ਲਿਆਂਦੀ ਨਵੀਂ।
ਟੱਟੂ ਦੀਆਂ ਵਧਾਈਆਂ ਲੈ ਦੱਸ, ਕਾਹਦੀਆਂ ਵਧਾਈਆਂ ਓਏ?
ਸਕੂਟਰੀ ਨਵੀਂ, ਸੰਦ ਬਣ ਗਿਆ ਆਪਣਾ।
ਨਵੀਂ ਨਵੀਂ ਕਿਸੇ ਪਾਸੋਂ ਲੱਗਦੀ ਤਾਂ ਹੈ ਨਹੀਂ, ਪੁਰਾਣੀ ਧਰਾਣੀ ਜੀ।
ਇਹ ਤਾਂ ਹੋਰ ਹੋ ਗਿਆ, ਇਹ ਮਹੀਨਾ ਕੁ ਪੁਰਾਣੀ ਹੈਗੀ। ਉਹ ਕਿਸੇ ਮੁੰਡੇ ਨੇ ਬਾਹਰੇ ਜਾਣਾ ਸੀ, ਉਹ ਵਿੱਚ ਕਟਾ ਗਿਆ, ਕੈਨੇਡਾ ਕਨੂਡਾ ਜਾਣਾ ਸੀ ਉਹਨੇ।
ਮਕਲਾਬਾ ਆ ਲੋਕਾਂ ਨੂੰ ਬੜੀ ਗੱਲ ਇੱਥੇ ਹੋਈ ਆ ਕਿ ਬਾਹਰੇ ਜਾਣਾ, ਹਰੇਕ ਹੀ ਜਿਹਨੇ ਸੰਦ ਵੇਚਣਾ ਹਰੇਕ ਹੀ ਕਹਿੰਦਾ ਬਾਹਰੇ ਜਾਣਾ ਭਾਈ ਵੀ ਵਿਕ ਜੂ ਸਾਡਾ ਸੰਦ।
20,000 ਸਸਤੀ ਮਿਲ ਗਈ।
ਉਹ ਬੌਲੇ ਲੋਕੋ, ਸਿਆਣੇ ਬਣੋ ਮਾੜੇ ਮੋਟੇ, ਨਾ ਲੋਕਾਂ ਮਗਰ ਲੱਗਿਆ ਕਰੋ। ਮੇਰੀ ਗੱਲ ਮੰਨ ਲਓ ਤੁਸੀਂ, ਜਿਹਨੇ ਲੋਹਾ ਵੇਚਣਾ ਉਹਦਾ ਗੱਡੀ ਵੇਚਣੀ ਆ, ਮੋਟਰਸਾਈਕਲ ਵੇਚਣਾ। ਅੱਗੇ ਸਾਡੇ ਮੁੰਡੇ ਨੇ ਤਾਂ ਜੀ ਬਾਹਰ ਜਾਣਾ, ਸਾਡੀ ਤਾਂ ਗੱਡੀ ਵਿਕਾਊ ਆ, ਸਾਡਾ ਮੋਟਰਸਾਈਕਲ ਵਿਕਾਊ ਆ, ਲੈ ਜਾਓ। ਤੁਹਾਡੇ ਵਰਗੇ ਮਿਲ ਜਾਂਦੇ ਨੇ, ਲੈ ਜਾਓ। ਮੇਰੇ ਸਾਲੇ ਪੁਰਾਣੀ ਤੋਂ ਕੀ ਕਰਾਉਂਗੇ ਤੂੰ? ਇਹ ਕੋੜ ਹੂ ਕਿਹਾ ਦੀ ਤੈਨੂੰ ਨਾ ਲਿਆਓ, ਇਹ ਦਿਨ ਮਾੜੇ ਚੱਲਦੇ ਨੇ। ਅਗਲੇ ਦੇ ਘਰੇ ਮਾੜਾ ਸੰਦ ਆ ਗਿਆ ਉਹ ਤਾਂ ਹੀ ਅਗਲੇ ਨੇ ਵੇਚਿਆ।
ਉਹ ਟਿਕ ਜਾ ਕਰ ਵਹਿਮੇ ਦੀ ਇਹ ਪੰਡੇ, ਟਿਕ ਜਾ ਕਰ, ਕਿਉਂ ਵਹਿਮ ਕਰਦਾ? ਵਧੀਆ ਲੋਹਾ ਬਣ ਗਿਆ ਆਪਾਂ ਨੂੰ, 20,000 ਸਸਤੀ ਮਿਲ।
ਲੋਹਾ ਕਾਹਨੂੰ ਬਣ ਗਿਆ, ਮਾੜਾ ਲੋਹਾ ਤੀ ਆਉਣ ਸਾਰ ਤਾਂ ਪਿਓ ਰਗੜ ਦੇਣਾ ਤੀ ਤਾਂ ਆਪਦਾ।
ਨਹੀਂ ਨਹੀਂ ਤਾਇਆ, ਤਾਂ ਹੋਆ ਵਹਿਮ ਨਾ ਕਰਿਆ ਕਰ,
ਵਹਿਮ ਕਿਉਂ ਨਾ ਕਰਾਂ ਭਾਈ ਯਾਰ,
ਵਹਿਮ ਨਾ ਕਰ, ਵਧੀਆ ਸੰਦ ਬਣ ਗਿਆ ਆਪਣਾ।
ਚੱਲ ਕੋਈ ਨਾ, ਹੁਣ ਤਾਂ ਲਿਆਂਦੀ ਫਿਰ ਲੈ ਗੇੜਾ ਦੇ।
ਲਿਆਂਦੀ ਲੁੰਦੀ ਨਹੀਂ, ਘਰੇ ਘਰੇ ਨਹੀਂ ਵੜਨੀ। ਮੈਂ ਗੱਲ ਦੱਸਤੀ ਤੈਨੂੰ, ਦਿਨ ਮਾੜੇ ਚੱਲਦੇ ਨੇ, ਮੈਂ ਤਾਂ ਘਰੇ ਵੜਨ ਨਹੀਂ ਦਿੰਦਾ ਇਹਨੂੰ, ਬਾਹਰ ਹੀ ਕਟਕਤੀ ਕਰਿਓ। ਮੈਨੂੰ ਮੇਰੇ ਪੈਸੇ ਚਾਹੀਦੇ ਨੇ ਜਿੰਨੇ ਲਾ ਕੇ ਆਇਆ।
ਲੈ ਯਾਰ ਐ
ਜੇ ਘਰੇ ਵੜਿਆ ਲੱਤਾਂ ਤੋੜੂ ਮੇਰਾ ਸਾਲਾ। ਮੋੜਿਆ ਜਿੱਥੋਂ ਲਿਆਂਦੀ ਆ। ਜਾ ਭਾਈ ਗੱਗੀਆ, ਲੈ ਜਾ ਇਹਨੂੰ, ਲੈ ਜਾ ਲੈ ਜਾ ਮੋੜਿਆ, ਘਰੇ ਨਹੀਂ ਬਣਨੀ ਚਾਹੀਦੀ ਇਹ, ਮੈਂ ਦੱਸਤੀ ਗੱਲ ਤੈਨੂੰ। ਲਿਆਉਣ ਬਹਿ ਗਿਆ ਸਕੂਟਰੀਆਂ, ਨਾਲੇ ਮੈਨੂੰ ਕਾਲਾ ਦੱਸਦਾ ਤੀ ਇਹ ਤਾਂ ਫਟ ਜਾਂਦੀਆਂ ਹੁੰਦੀਆਂ ਨੇ। ਹਾਂ, ਗੱਲ ਦੱਸਤੀ ਮੈਂ ਤੈਨੂੰ।
ਕਾਲਾ ਮੇਰਾ ਸਾਲਾ ਆਪ ਤਾਂ ਦੋ ਰੱਖੀ ਪਿਆ ਉਹ।
ਉਹ ਤਾਂ ਉਹਨਾਂ ਦੀਆਂ ਸਕੀਰੀ ਵਾਲਿਆਂ ਦੀ ਨੇ, ਹੁਣ ਅਗਲਾ ਕਿਵੇਂ ਦੱਸ ਜਵਾਬ ਦੇਵੇ ਹੈ?
ਯਾਰ ਐਂ ਕਰ, ਤੂੰ ਮੇਰੀ ਗੱਲ ਸੁਣ, ਆਪਾਂ ਉੱਥੇ ਫਿਰ ਕਹਿ ਆਉਣੇ ਹਨਾ ਵੀ ਘਰੇ ਕਲੇਸ਼ ਪੈ ਗਿਆ ਯਾਰ, ਬੁੜਾ ਨਹੀਂ ਮੰਨਿਆ, ਆਪਾਂ ਮੋੜੇ ਆਉਣੇ ਹਨਾ। ਮੋੜ ਦੇਣ ਕਹਿੰਦੇ ਤੇਰੀ ਮੰਨਦੇ ਨੇ ਉਹ।
ਯਾਰ। ਮੰਨਦੇ ਤਾਂ ਹੈਗੇ ਨੇ, ਵਹਿਮੀ ਵਾਲਾ ਯਾਰ ਬੁੜਾ ਛੋਡਾ ਯਾਰ।
ਓਏ ਹੋਰ ਹੁਣ
ਹੋਰ ਮੈਂ ਐਂ ਕਰ ਯਾਰ, ਮੈਂ ਘਟਾ ਉਹ ਕਰ ਲੈਣਾ 10,000 ਘੱਟ ਨਾ ਮੈਂ ਲੈ ਲੂੰਗਾ, ਹੋਰ ਕੀ ਆ ਫਿਰ।
ਨਾ ਦੱਸ ਤਾਂ ਯਾਰ ਬਾਹਲਾ ਗਾ, ਲਿਆਂਦੀ ਤਾਂ ਅੱਧਾ ਘੰਟਾ ਵੀ ਨਹੀਂ ਹੋਇਆ ਲਿਆਂਦੀ ਨੂੰ। ਦਸ ਦੂਸ ਨਾਲ ਕੋਈ ਨਹੀਂ, ਜੇ ਤਾਂ 2-3 ਹਜ਼ਾਰ ਦੇ ਘੱਟ ਨਾ ਰੱਖਣੇ ਆ ਫਿਰ ਤਾਂ ਰੱਖ ਲੈ।
ਫਿਰ ਉਹਨਾਂ ਨਾਲ ਗੱਲ ਕਰਨੀ ਪਊ ਨਾ, ਐ ਨਹੀਂ ਪਤਾ ਹੈਗਾ ਉਹਨਾਂ ਦਾ, ਮੰਨਣੇ ਨਹੀਂ ਹੈਗੇ ਉਹ।
ਤੂੰ ਐਂ ਕਰੋ ਯਾਰ, 5000 ਦੇ ਨਾਲ ਰੱਖ ਲੈ, ਮੈਂ 5000 ਦਾ ਖੱਬਾ ਸਜਾਪੀ ਕਰ ਦੂੰ ਹੈ।
ਪੰਜ ਦਾ ਚਲੋ ਤਾਂ ਫਿਰ ਮੈਂ ਘਰੇ ਪੁੱਛਾਂ।
ਉਹ ਬਸ ਠੀਕ ਆ, ਤੂੰ ਪੰਜ ਨਾਲ ਚੱਲ ਘਰੇ ਚੱਲ ਯਾਰ।
ਚੱਲ ਐਂ ਕਰ, ਆਪਾਂ ਇੱਕ ਵਾਰੀ ਜਾ ਕੇ ਆਏ, ਚੱਲ ਚੱਲੀਏ ਫਿਰ।
ਉਹ ਯਾਰ ਇਹ ਤਾਂ ਬਾਹਲਾ ਹਰਾਮੀ ਆ ਬੜਾ ਜਾਣਾ ਨਾ, ਕਾਲੇ ਮਾਰੀ ਲੱਗਿਆ ਰਹਿੰਦਾ ਯਾਰ।
ਹੋਰ ਯਾਰ ਬਾਹਲਾ ਇੰਨਾ ਵਹਿਮ ਤਾਂ ਚਾਹੀਦਾ ਨਹੀਂ ਹੈਗਾ ਯਾਰ, ਬਾਹਲਾ ਜ਼ਿਆਦਾ ਵਹਿਮ ਕਰਦਾ ਯਾਰ ਬੁੜਾ ਛੋਟਾ।
ਉਹ ਯਾਰ ਕਾਲਾ ਆ ਸਾਰਾ।
ਹੋਰ ਯਾਰ ਉਹ ਪਵਾੜੇ ਪਾਉਂਦਾ, ਕਾਲੇ ਕੋਲ ਹੀ ਲਾ।
ਉਹ ਮੈਸਾਂ ਵਾਲੀ ਦਵਾਈ ਭਈ ਆਪਣੀ ਬੂੰਦਾਂ ਵਾਲੀ ਤੈਨੂੰ ਕਿਹਾ ਹੋਇਆ ਲਿਆਤੀ?
ਉਹ ਬਈ ਮੈਂ ਸਵੇਰੇ ਸ਼ਾਮ ਲਿਆ ਦੂੰਗਾ, ਮੈਂ ਭੁੱਲ ਗਿਆ ਪਹਿਲਾਂ ਲਿਆਉਣੀ। ਕੋਈ ਨਾ
ਉਹ ਤਾਂ ਲਿਆ ਕੇ ਦੇ ਯਾਰ, ਰੋਟੀ ਰੂਟੀ ਤੇ ਪਾ ਕੇ ਖੜ ਜਾਂਦੀ ਆ, ਮਿਲ ਪਾਂਦੀ ਆ ਉਹਦੇ ਨਾਲ ਮੈਸ।
ਕੋਈ ਨਾ, ਗੇੜਾ ਵੱਜੂ ਮੇਰਾ ਅੱਜ ਸ਼ਾਮ ਨੂੰ ਲਿਆ ਦੂੰਗਾ, ਮੈਂ ਲਿਆ ਦੂੰਗਾ।
ਹੋਰ ਬਾਈ ਬਣ ਕੇ ਲਿਆ ਕੇ ਤੇ ਉਹਦੇ ਬਿਨਾਂ ਔਖਾ ਬਹੁਤ ਹੋਇਆ ਪਿਆ।
ਕੋਈ ਨਾ ਵੀਰੇ, ਲਿਆ ਦੂੰਗਾ।
ਕੀ ਹਾਲ ਆ ਡਾਕਟਰ?
ਵਧੀਆ ਵਧੀਆ।
ਤਾਇਆ ਆ ਗਿਆ।
ਕਾਲੇ ਹੋਰੇ ਵੀ ਬੈਠਾ ਓਏ।
ਉਹਦਾ ਮੈਂ ਤਾਂ ਆਪਣਾ ਬੂੰਦਾਂ ਵਾਲੀ ਦਵਾਈ ਭਾਲਦਾ ਸੀ ਤੋਂ ਨਬੀ ਤੋਂ ਆਪਣੇ ਤੋਂ।
ਮੈਨੂੰ ਐ ਲੱਗਦਾ ਡਾਕਟਰ ਬਲੱਡ ਘਟ ਗਿਆ ਮੇਰਾ, ਤਾਂ ਚੱਕਰ ਜੇ ਆਉਣ ਲੱਗ ਗਿਆ।
ਕੀ ਹੋ ਗਿਆ?
ਉਰਾਂ ਹੋ, ਮੈਂ ਇੱਥੇ ਬਹਿਣਾ।
ਆ ਜਾ ਬੈਠ, ਕੀ ਗੱਲ ਹੋ ਗਈ?
ਉਹਦਾ ਹੋਰ ਹੋ ਗਈ ਕਾਲਿਆ ਗੱਲ, ਜਵਾਕ ਜਾਂਦਾ ਦੀ ਸਕੂਟਰੀ ਲਈ ਕਰੰਟ ਵਾਲੀ ਲਿਆਇਆ, ਦੇਖ ਲੈ ਹਟਿਆ ਨਹੀਂ, ਅੱਧਾ ਤਾਂ ਬਲੱਡ ਮੇਰਾ ਤਾਂ ਘਟ ਗਿਆ।
ਲੈ ਲੈ ਕੀ ਆਇਆ ਫਿਰ ਹੈ ਬਈ? ਮਾੜੇ ਦਿਨਾਂ ਚ ਲਿਆਇਆ ਸੰਦ, ਉਹ ਵਫਾ ਨਹੀਂ ਕਰਦਾ।
ਮੈਂ ਤਾਂ ਉਹਨੂੰ ਕਿਹਾ ਦੀ ਦੌੜ ਦੇਣੇ ਮਰੀ ਤੀ ਮੇਰੇ ਵਿੱਚ, ਬਚ ਗਿਆ ਮੈਂ ਤਾਂ। ਮੇਰੇ ਤਾਂ ਲੱਤਾਂ ਤਾਂ ਕਰ ਦਿੰਦਾ ਉਹ, ਬਾਹਲੀ ਦਬੱਲੀ ਹੋਈ ਪਈ, ਘੱਟੋ ਘੱਟ 100 ਤੇ ਹੁੰਦਾ ਉਹ।
ਅੱਛਾ, ਤਾਂ ਇਹਨੂੰ ਕਿਹਾ ਨਹੀਂ ਵੀ ਇਹਦਾ ਭਾਈ ਮੂਹਰੇ ਆ ਗਈਆਂ ਗੱਲਾਂ।
ਨਾਲ ਗੱਗੀ, ਹਾਂ ਜੈਲੇ ਕਾ ਗੱਗੀ ਨਾਲ।
ਅੱਛਾ ਜੈਲੇ ਕਾ ਉਹ ਤਾਂ ਭਾਈ ਹੱਥ ਚੱਕੀ ਹੋਈ ਐ ਇਹਨਾਂ ਨੇ ਮੁੰਡਿਆਂ ਨੇ ਦੋਨਾਂ ਨੇ।
ਭਾਈ ਮੈਂ ਤਾਂ ਮਸਾਂ ਬਚਿਆ, ਮੇਰੇ ਤਾਂ ਦਿਲ ਜਾ ਨਹੀਂ ਖੜਦਾ, ਚਾਹੇ ਤਾਂ ਕੈਪਸੂਲ ਦੇ ਦੇ ਚਾਹੇ ਗੋਲੀ ਦੇ ਦੇ ਮੈਨੂੰ ਕੋਈ।
ਐਂ ਕਰ, ਪਹਿਲੇ ਤਾਂ ਬਲੱਡ ਦੇਖ ਨਬੀ ਇਹਦਾ, ਤਾਏ ਦਾ ਬਲੱਡ, ਧੜਕਣਾ ਧੁੜਕਣਾ ਦੇਖ ਬੰਦਾ ਕਈ ਬੀਸੀ
ਹਾਂ, ਮੇਰਾ ਬਲੱਡ ਬਲੁੱਡ ਦੇਖ ਲੈ ਭਾਈ,
ਘਬਰਾਹਟ ਜੀ ਹੁੰਦੀ ਹੈ ਜੀ।
ਘਬਰਾਹਟ ਜੀ ਪੁੱਛਣਾ, ਮੇਰੇ ਤਾਂ ਅੱਖਾਂ ਖੜੀਆਂ ਹੋ ਗਈਆਂ ਜਦੋਂ ਵਿੱਚ ਮਰੀ ਦਾੜ ਦੇਣੇ।
ਨਬੀ ਤੈਨੂੰ ਤਾਂ ਪਤਾ ਹੋਊ, ਡਾਕਟਰ ਐ ਤੂੰ, ਬੀਸੀਆਂ ਥਾਈਂ ਬੰਦੇ ਮਰ ਗਏ ਘਬਰਾਹਟ ਨਾਲ ਕਹਿੰਦੇ।
ਹਾਂ ਅੱਛਾ ਜੀ,
ਹਾਂ ਆ ਨਬੀ ਕੋਲੇ ਬਹੁਤ ਹਾਂ
ਬਾਹਲੀ ਘਬਰਾਹਟ ਨਾ ਕਰਿਆ ਕਰ।
ਘਬਰਾਹਟ ਨਾਲ ਬੰਦਾ ਮਰ ਜਾਂਦਾ?
ਬੰਦਾ ਮਰ ਜਾਂਦਾ ਬਾਲੀ ਘਬਰਾਹਟ ਨਾਲ ਤਾਂ
ਜ਼ਿਆਦਾ ਘਬਰਾਹਟ ਨਹੀਂ ਹੈਗੀ ਮੈਨੂੰ, ਇਹੀ ਜਿਹੀ ਗੱਲ ਨਹੀਂ ਹੈਗੀ।
ਹੈ।
ਉਹ ਦੇਖ ਲੈਨੇ ਕੋਈ ਨਾ।
ਨਾ
ਉਹ ਤਾਂ ਨਬੀ ਦੇਖੂ, ਡਾਕਟਰ ਦੇਖੂ ਉਹ ਤਾਂ।
ਹਾਂ ਨਾ ਦੇਖ ਲੈ ਭਾਈ, ਜ਼ਿਆਦਾ ਨਹੀਂ ਹੈਗੀ ਹੂੰ।
ਹਾਂ ਨਾ ਚਲੋ ਤਾਂ ਹੁਣ ਮਸ਼ੀਨ ਦੱਸੂ ਯਾਰ ਜਿਆਦੇ ਤਾਂ ਹੁਣ ਜੇ ਕੋਈ ਉਹੀ ਦਿਲ ਦੁਲ ਦਾ ਦੌਰਾ ਪਿਆ ਹੋਇਆ ਤੈਨੂੰ।
ਹਾਂ ਉਹ ਨਹੀਂ ਨਹੀਂ, ਐ ਨਹੀਂ ਕਹਿੰਦੇ ਹੁੰਦੇ, ਉਹ ਤਾਂ ਨਾ ਤਾਂ ਊਂ ਦਿਲ ਜਾ ਦਹਿਲ ਗਿਆ ਮੜਾ ਜਾ।
ਹਾਂ ਨਾ ਕਹਿਣ ਨਾਲ ਤਾਂ ਕੀ ਹੁੰਦਾ ਤਾਇਆ। ਨਹੀਂ ਉਹ ਭਾਈ ਗਲਤ ਗੱਲ ਆ ਜਦੋਂ ਤੱਕ ਕਹਿਤਾ ਦੀ ਵੀ ਦਿਲ।
ਲਿਆ ਵੀ ਚੱਲਦੀ ਹੋਰ ਕੋਈ ਪੁਰਾਣੀ ਧਰਾਣੀ ਦੇ ਗਿਆ ਕਿ ਕੋਈ ਬਾਹਰ ਜਾਣਾ ਦੀ ਕਿਸੇ ਨੇ, ਆ ਚੰਗਾ ਬਹਾਨਾ ਤੇ ਆਇਆ ਹੋਇਆ।
ਜਲਦੀ ਲੈ ਆ। ਉਹ ਭਾਈ ਓਏ ਅਗਲਾ ਕਟਾ ਕੀ ਤਾਂ ਜਾਂਦਾ, ਕਿਸੇ ਨੂੰ ਕੋਈ ਵਫਾ ਨਹੀਂ ਕਰਦਾ।
ਮਾੜਾ ਲੋਹਾ ਕਟਾ ਗਿਆ ਅਗਲਾ, ਇਹ ਮਗਰ ਲੱਗ ਗਿਆ।
ਹਾਂ ਗੱਲ ਤਾਂ ਐ ਆ। ਹਾਂ ਲੈਣ ਤਾਂ ਹੁਣ ਆਪਣੇ ਕੀ ਰੁਪਈਏ ਨਹੀਂ ਹੈਗੇ, ਆਪਾਂ ਲਿਆਈਏ 10 ਲਿਆਈਏ ਇੱਥੋਂ ਹੁਣ।
ਸੱਚ ਹੋਰ ਕਹਿੰਦਾ ਤੀ ਉਹ ਤਾਂ ਬੱਬੂ ਤਾਂ ਕਹਿੰਦਾ ਛੋਟੇ ਵੀ ਦੋ ਨੇ ਓਏ।
ਹਾਂ ਨਾ ਆਪਣੇ ਤਾਂ ਸਕੀਰੀ ਵਾਲਿਆਂ ਕੋਲੇ ਨੇ।
ਮੈਂ ਵੀ ਕਿਹਾ ਤੀ ਮੈਂ ਸ਼ਕੀਰੀ ਵਾਲਿਆਂ ਦੀ ਨੇ ਲਿਆ ਰੱਖੀ ਤੀ ਤੈਂ।
ਹਾਂ ਸਕੀਰੀਆਂ ਵਾਲੇ ਆਏ ਤੀ ਇੱਕ ਦਿਨ ਯਾਰ, ਮੈਨੂੰ ਕਹਿੰਦੇ ਬੱਤਾ ਲਿਆ ਦੇ, ਮੈਂ ਔਖਾ ਸਖਾਲਾ ਆ ਗਿਆ ਮੈਂ
ਕਟਿਆ ਹੋਇਆ ਬਲੱਡ ਤਾਂ ਹਨਾ,
ਕਟਿਆ ਹੋਇਆ ਬਲੱਡ ਬਾਈ।
ਬਾਈ।
ਕਟਿਆ ਕਟਿਆ,
ਇਹ ਤਾਂ ਘਟੂਗਾ ਬਲੱਡ ਤਾਂ, ਮਾੜੇ ਦਿਨਾਂ ਚ ਸੰਤ ਲੈ ਲਿਆ ਤਾਂ ਕਰੋਪੀ ਬਹੁਤ ਵੱਡੀ ਡਿੱਗੂ ਘਰ ਚ ਬਾਈ।
ਸਹੀ ਗੱਲ ਹੈ। ਮੈਨੂੰ ਗੋਲੀ ਗੱਪਾ ਦੇ ਦੇ ਭਾਈ ਕੋਈ ਫਿਰ।
ਰਹੇ ਰੱਬ ਦਾ ਨਾਮ। ਇਹਦਾ ਤਾਇਆ ਚੱਲ ਨਵੀਂ ਤਾਂ ਘਰ ਦਾ ਬੰਦਾ ਤਾਂ ਢਾਲਾ ਲਾਉਣਾ ਪਊਗਾ।
ਹੋਰ ਹਾਂ ਢਾਲਾ,
ਹਾਂ ਬੰਦਾ ਮੈਂ ਕੇਰਾ ਮੈਂ ਵੀ ਹੋ ਗਿਆ ਤੀ, ਮੈਥੋਂ ਕਾਰ ਸੀ ਸੰਤ ਲਿਆਂਦਾ ਗਿਆ,
ਢਾਲੇ ਦਾ ਕੀ ਲਿੰਕ ਹੋਇਆ ਇਹਦੇ ਨਾਲ?
ਪਤਾ ਨਹੀਂ ਕੀ ਲਿੰਕਾ। ਮੈਂ ਬੰਦੇ ਨੂੰ ਪੁੱਛਿਆ ਮੈਂ ਕਰਕੇ ਭਾਈ ਮਾਂ ਘਰੇ ਢਿੱਲ ਮੱਠ ਹੋਈ ਪਈ ਆ, ਉਧਰੋਂ ਦਾ ਤੇਰੀ ਨੂੰਹ ਡਿੱਗ ਪਈ।
ਬਹਿ ਜਾ ਬਹਿ ਜਾ ਨਵੀਆ। ਅੱਛਾ ਹਾਂ
ਹਾਂ ਜਦੋਂ ਮੈਂ ਸਾਈਕਲ ਲਿਆਇਆ ਨਵਾਂ, ਤੇਰੀ ਨੂੰਹ ਡਿੱਗ ਪਈ ਭਾਈ।
ਆਹੋ ਕਾਰ ਸੀ ਚ ਲਿਆ ਤੂੰ।
ਹਾਂ ਜਵਾਕ ਨੂੰ ਉਲਟੀਆਂ ਲੱਗ ਗਈਆਂ, ਨਵੀਂ ਨੇ ਟੀਕੇ ਲਾਏ ਤੇ ਮੇਰੇ ਹਲੀ ਮੈਂ ਇਸ ਦੁੱਧ ਛੱਡ ਗਈ, ਦੁੱਧੋਂ ਭੱਜ ਗਈ ਮੈਂ ਇਸ ਤਾਂ।
ਹਾਂ ਅੱਛਾ ਜੀ ਅੱਛਾ।
ਤੇ ਮੈਂ ਭਾਈ ਚੱਲ ਜਾਂਦਾ ਜਦੋਂ ਬੰਦਾ ਔਖਾ 100 ਪਾਸੇ ਜਾਂਦਾ,
ਇਹ ਤਾਂ ਫਿਰ ਪਸ਼ੂਆਂ ਤੇ ਵੀ ਵਿੱਚ ਡਿੱਗਦੀ ਐ।
ਇਹ ਡਿੱਗਦੀ ਐ ਡਿੱਗਦੀ ਐ ਸਾਰੇ ਪਾਸੇ ਡਿੱਗਦੀ।
ਹੈਂ ਗੱਲ ਪਰਤਿਆਲੀ ਤੇ ਤਾਂ ਸਹੀ ਗੱਲ।
ਮੈਂ ਤਾਂ ਪਰਤਿਆ ਲਈ ਯਾਰ, ਮੈਂ ਤਾਂ ਤਾਈਓ ਕਹਿਣਾ
ਫਿਰ ਐਂ ਕਰ ਮੈਨੂੰ, ਮੈਂ ਸੈੱਟਾਂ ਜਮਾ, ਮੈਨੂੰ ਇੱਕ ਪੁੜੀ ਜੀ ਦੇ ਦੇ ਘੋਲ ਕੇ ਪੀਣ ਵਾਲੀ।
ਇਨੋ ਮੰਗਦਾ।
ਸੈੱਟਾ ਸੈੱਟ ਉਹ ਇਹਨੂੰ ਕਹਿੰਦੇ ਨੇ ਉਹਨੂੰ।
ਹਾਂ ਇਨੋ ਕਹਿੰਦੇ ਨੇ ਇਹਨੂੰ।
ਹਾਂ ਬਸ ਇਹੀ ਦੇ ਦੇ ਮੈਨੂੰ ਜਾ
ਆਹ
ਐਂ ਕਰ
ਕੇ।
ਪੀ ਲਿਓ, ਅੱਧੇ ਗਲਾਸ ਪਾਣੀ ਚ ਪਾ ਕੇ।
ਬਸ ਠੀਕ ਆ ਠੀਕ ਆ।
ਠੀਕ ਮੈਂ ਐਂ ਕਰ, ਤੂੰ ਨਾ ਬਾਹਰੇ ਆ ਮੇਰੇ ਕੋਲੇ।
ਬਾਹਰੇ ਚੰਗਾ ਨਾ ਵੀ ਆ,
ਹਾਂ ਬਾਹਰੇ ਗੱਲ ਕਰਦੇ ਆ। ਚੰਗਾ ਨਵੀ ਫਿਰ ਲਿਆ ਕੇ ਦੇਈ ਚੰਗਾ।
ਕੋਈ ਨਾ, ਅੱਜ ਹੱਥ ਨਹੀਂ ਲਿਆ ਦੂੰਗਾ।
ਊਂ ਤਾਂ ਮੈਂ ਠੀਕ ਆ।
ਆ ਜਾ ਆ ਜਾ, ਚੱਲ ਊਂ ਤਾਂ ਨਵੀ ਤਾਂ ਘਰ ਦਾ ਬੰਦਾ, ਚੱਲ ਫੇਰ ਵੀ ਜਵਾਕ ਐ ਕਹਿੰਦਾ ਯਾਰ ਕੀ ਗੱਲ ਕਰਦੇ ਨੇ ਇਹ।
ਚੱਲ ਕਰ। ਹਾਂ ਆਹੋ ਹਾਂ
ਇਹ ਤਾਂ ਇੱਜ ਵਿੱਚ ਟਾਲ ਨਹੀਂ ਪਊ ਆਪਾਂ ਨੂੰ।
ਕਾਹਦੇ ਨਾਲ?
ਕਾਹਦੇ ਨਾਲ ਕੀ, ਮੈਨੂੰ ਸਿਆਣੇ ਸੱਪੇ ਨੇ ਦੱਸਿਆ ਤੀਗਾ, ਕਹਿੰਦਾ ਜਦੋਂ ਇਹ ਚਾਂਸ ਹੋ ਜੇ ਨਾ, ਨਾਰੀਅਲ ਲੈ ਲੈ ਗੁੱਟ ਗੁੱਟ ਚਹਾ ਕੇ ਸਾਰਿਆਂ ਉੱਤੋਂ ਦੀ ਨਹਿਰ 'ਚ ਤੇਰੇ ਆਵੇ ਕਹਿੰਦਾ, ਜਿਹਦੇ ਉੱਤੋਂ ਦੀ ਜਿੱਤ ਕਰੋਪੀ ਆ ਭਾਈ।
ਹੂੰ ਆਹੋ ਹੂੰ ਅੱਛਾ ਜੀ। ਹੂੰ ਸਾਰਿਆਂ ਉੱਤੋਂ ਦੀ? ਕਿਹਦੇ ਉੱਤੋਂ ਦੀ? ਟੱਬਰ ਉੱਤੋਂ ਦੀ।
ਹਾਂ ਕਰੋਪੀ ਤੇਰੇ ਤੇ ਆ, ਹੁਣ ਸਕੂਟਰੀ ਤਾਂ ਤੇਰੇ 'ਚ ਵੱਜੀ ਨਾ।
ਫਿਰ ਕਰੋਪੀ ਤਾਂ ਤੂੰ ਇਹ ਹਿਸਾਬ ਨਾਲ ਤਾਂ ਫਿਰ ਇੱਜ ਬਿੱਜ ਕਹਿਣਾ ਜਿਵੇਂ ਡੰਗਰਾਂ ਤੇ ਵੀ ਅਕਸ ਪਊ,
ਆ ਸਕਦੇ ਕੱਲ ਨੂੰ ਦੁੱਧ ਵੀ ਛੱਡ ਸਕਦੀ ਆ ਮੈਂਸ ਕੋਈ,
ਫਿਰ ਤਾਂ ਉਹਨਾਂ ਤੋਂ ਵੀ ਜਾਣਾ ਪਊ।
ਫਿਰ ਕੋਈ ਵੱਡੀ ਗੱਲ ਨਹੀਂ। ਤੂੰ ਘਰੇ ਗੁੱਟ ਲੈ ਜਾ, ਖੰਮਣੀ ਬੰਨ ਲਾ, ਗੁੱਟ ਸਾਰੇ ਟੱਬਰ ਉੱਤੋਂ ਦੀ ਚਹਾ ਕੇ।
ਹੂੰ ਹੂੰ ਨਾ ਮੈਨੂੰ ਮੈਂ ਕਦੇ ਚਾਹ ਚਾਹਵਾ ਜਾਂ ਕਰਿਆ ਨਹੀਂ ਹੈਗਾ, ਤੂੰ ਮੇਰੇ ਨਾਲ ਹੀ ਚੱਲ।
ਮੈਂ ਤਾਂ ਕੀ ਕਰੂੰ ਯਾਰ, ਮੈਂ ਤਾਂ ਕੀ ਕਰੂੰ।
ਉਹ ਮੰਨਿਆ ਕਰ। ਫਿਰ ਇੱਕ ਹੋਰ ਗੱਲ, ਧੂਪ ਤਾਂ ਵੀ ਲਾਉਣੀ ਪੈਂਦੀ ਹੈ।
ਧੂਪ ਵੀ ਲਾਉਣੀ ਪਊ, ਉਹਦਾ ਨਹਿਰ ਤੇ ਧੂਪ ਲਾਉਣੀ ਪਊ, ਗੁੱਟ ਸੁੱਟਣਾ ਪਊ ਨਹਿਰ 'ਚ।
ਅੱਛਾ ਜੀ। ਹੂੰ ਅੱਛਾ ਫਿਰ ਤੂੰ ਨਾਲ ਹੀ ਚੱਲ, ਨਾਲ ਹੀ ਚੱਲ ਮੱਲ ਬਣ ਕੇ, ਤੈਨੂੰ ਮਿੰਟ ਉਹ ਮਿੰਟ 10 ਹੀ ਲੱਗਣੇ।
ਹਾਂ ਆਰ ਜਾ ਪਾਰ। ਮੈਂ ਕੀ ਕਰੂੰ ਤਾਇਆ ਯਾਰ, ਉਹ ਮੈਂ ਕੀ ਕਰੂੰ, ਉਹ ਮੇਰੇ ਕੋਲ ਟਾਈਮ ਹੀ ਨਹੀਂ ਹੈਗਾ।
ਉਹ ਯਾਰ ਟਾਈਮ ਬਥੇਰਾ, ਮੇਰੇ ਖਾਤਰ ਨਹੀਂ ਟਾਈਮ।
ਐ ਨਾ ਕਰ ਦੇ ਨਹੀਂ ਤਾਇਆ ਬਾਪ।
ਫਿਰ ਤੂੰ ਐ ਕਹਦੇ ਤਾਇਆ ਵਗ ਜਾ, ਤੂੰ ਐ ਕਹਦੇ ਮੈਂ ਵਗ ਜੰਨਾ।
ਓਏ ਐ ਕਾਹਨੂੰ, ਓਏ ਉਹ ਨਹੀਂ ਐ ਜਾਣ ਵਾਲੀ ਗੱਲ ਨਹੀਂ, ਮੈਂ ਜਾਣਾ ਦੀ ਧਨੌਲੇ ਆ ਦੇ ਹੁਣ ਦਵਾਈ ਲੈਣੀ ਨਾ ਮੈਂ।
ਵਗ ਜੀ ਫਿਰ ਤੈਨੂੰ ਲੈ ਯਾਰ 10 ਮਿੰਟਾਂ ਨਾਲ ਕੀ ਹੁੰਦਾ।
ਚੱਲ ਦੁਕਾਨ ਤੇ ਗੁੱਟ ਲੈ ਫਿਰ, ਆ ਜਾ ਚੱਲ।
ਆ ਜਾ ਚੱਲੀਏ, ਆ ਚੱਲੀਏ।
ਭੈਣ ਮਰਾਵੇ ਨੂੰ ਤਾਂ ਕਰਦਾ ਬੱਤ।
ਮੈਂ ਤਾਂ ਸਾਰ ਲੂੰ, ਗਾਈ ਨਾ ਬਿਮਾਰ ਹੋ ਜੇ, ਦੁੱਧ ਵਾਲੀ ਉਹੀ ਆ।
ਉਹ ਮੈਨੂੰ ਤਾਂ ਤਾਇਆ ਤੂੰ ਹੀ ਨਾਲ ਘੜੀਸੀ ਫਿਰਦਾ ਯਾਰ।
ਹੈਂ ਕਾਂ ਨੂੰ ਹੁਣ ਤੈਨੂੰ ਪਤਾ ਯਾਰ, ਤੂੰ ਭੇਤੀਆਂ ਤੇ ਤਾਂ ਇਹ ਕੰਮ ਕਰਿਆ ਕਿ ਨਹੀਂ?
ਲੈ ਨਾ ਆ ਦਰਸ਼ਨ ਬੈਠਾ। ਹੋਰ ਦਰਸ਼ਨ ਠੀਕ ਹੈ?
ਕੀ ਹਾਲ ਆ ਦਰਸ਼ਨਾ?
ਲੈ ਤਾਈ ਨੂੰ ਇੱਕ ਤਾਂ ਗੁੱਟ ਦੇ ਦੇ।
ਹਾਂਜੀ।
ਇੱਕ ਖੰਮਣੀ ਚਾਹੀਦੀ।
ਹਾਂ ਤੇ ਖੰਮਣੀ ਕਿ ਖੰਮਣੀ ਦੇ ਦੇ ਭਾਈ ਦੱਸਣਾ।
ਹਾਂ। ਉਹ ਜਵਾਕ ਜਾ ਕੇ ਰਿਹਾੜ ਪੈ ਗਿਆ, ਉਹਨੂੰ ਖੜਿਆਉਣਾ ਕਹਿੰਦਾ।
ਹੋਰ ਹੋਰ ਕੀ ਤੀ ਧੂਫ।
ਕੋਈ ਆਇਆ ਇਹਨਾਂ ਦੇ ਉਹ ਦੇ ਤੂਫ।
ਧੂਫ ਵੀ ਦੇ ਦੀ ਫਿਰ।
ਤੂਫ ਤਾਂ ਘਰੋਂ ਹੀ ਚੱਕ ਲਾਂਗੇ, ਕਾਹਨੂੰ ਪੈਸੇ ਲਾਉਣੇ ਨੇ, ਸੋਡਿਓਂ ਚੱਕਾਂਗੇ, ਮੇਰੇ ਕੋਲੇ ਕਿੱਥੇ ਹੈ।
ਹੈਗੀ। ਅਸੀਂ ਕਿੱਦੇ ਲਾਈ ਆ ਧੂਫ।
ਹੈਂ, ਇੱਕ ਫਿਰ ਧੂਫ ਦੀ ਡੱਬੀ ਦੇ।
ਹੋਰ ਆਹ ਤਾਂ ਵਧੀਆ ਕੰਮ ਹੋ ਗਿਆ ਚੱਲ।
ਹਾਂ, ਬੜਾ ਨਾਟਕ ਭੜੇ ਦੇਖਦਾ ਜਵਾਕ ਜਾ ਹੈ ਨਾਟਕ।
ਧੂਫ ਵੀ ਹੈਂ ਦੇਖ ਲਾ, ਉਵੇਂ ਹੀ ਕਰਦਾ ਜਿਵੇਂ ਨਾਟਕ ਦੇਖਦਾ।
ਹਾਂ, ਦਰਸ਼ਨ ਤਾਂ ਸਾਰੇ ਪਿੰਡ ਨੂੰ ਦੱਸ ਦੂ ਜਿਹਨੂੰ ਪਤਾ ਲੱਗ ਗਿਆ।
ਹੂੰ। ਉਹੀ ਕਹਿਣਾ ਮੈਂ, ਗੱਲ ਭਮਾ ਗੱਲ ਭਮਾ।
ਆਹੋ, ਉਹੀ ਮੈਂ ਤਾਂ ਨਾਲ ਖਿੱਚੀ ਫਿਰਦਾ, ਤੂੰ ਮਾੜਾ ਜਿਹਾ ਕੰਮ ਤੀ ਕਰਨ ਦੇਣੇ ਕਰ।
ਉਹ ਨਾ ਤੂੰ ਫੇਰ ਉਹੀ ਗੱਲ ਮੁੜ ਮੁੜ ਜਿਆਦਾ ਕਹਿ ਦੇ ਤਾਇਆ, ਮੈਂ ਤਾਂ ਜਾਂਦਾ ਨਹੀਂ, ਜਾ ਭੱਜ ਜਾਓ।
ਚੱਲ ਐਂ ਤਾਂ ਜਾਂਦੇ ਤਾਂ ਤੇਰੇ ਨਾਲ ਤੁਰ ਪਏ ਆ।
ਧੂਪ ਆ ਗਈ।
ਹਾਂਜੀ।
ਕਿਹੜੀ ਧੂਪ ਐ ਓਏ?
ਬਸ ਵਧੀਆ ਹੀ ਐ ਅਗਰਬੱਤੀ, ਵਧੀਆ।
ਬਸ ਠੀਕ ਹੈ, ਠੀਕ ਹੈ।
ਹਾਂ, ਲਿਖਦੀ ਇੱਧਰ ਫਿਰ ਇਹ ਕਿ ਦੇਣੇ ਨੇ।
ਹੂੰ, ਨਾ ਲਿਖੀ ਨਹੀਂ ਫਿਰ।
ਹਾਂ, ਚੰਗਾ ਫਿਰ ਹੈ।
ਚੰਗਾ।
ਇਹਦਾ ਜਵਾਕ ਜੀ ਖੜਿਆਉਣਾ ਦਰਸ਼ਨ।
ਹੋਰ ਹੋਰ ਰਿਆੜ ਪੈ ਗਿਆ।
ਹਾਂ।